ਬਦਲਾਅ ਕਿਹੇ ਜਿਹਾ, ਕੀ ਕੁਝ ਮਿਲਿਆ? ਦੋ ਸਾਲਾਂ ਦੀ ਕਾਰਗੁਜ਼ਾਰੀ ਪਾਸ ਜਾਂ ਫੇਲ?
ਤਕਰੀਬਨ ਫੇਲ ਵਰਗਾ ਹੀ ਕੰਮ ਹੈ।
ਕਾਰਨ?
ਕਿਉਂਕਿ ਪਿੰਡ ਦੀ ਪੰਚਾਇਤ ਦੀ ਥਾਂ ਸੀ ਜਿਹੜੀ ਵਲੀ ਸੀ, ਉਹ ਵੀ ਪੱਟ ਕੇ ਖਤਮ ਹੋ ਚੁੱਕੀ ਹੈ।
ਪਤਾ ਕੀ ਕਹਿੰਦਾ, ਮੈਂ ਨਾ ਇੱਥੇ ਲੱਗਾ ਬਣਾਉਣ, ਨਵੀਂ ਇੱਟ ਲਾਉਣੀ। ਉਹਨੇ ਸਾਨੂੰ ਇਹ ਨਹੀਂ ਦੱਸਿਆ ਤੇ ਬਾਅਦ ਚ ਪੱਟ ਪੱਟ ਕੇ ਦੇ ਪਤਾ ਨਹੀਂ ਕਿੱਥੇ ਸੁੱਟ।
ਪੁਰਾਣੀ ਵੀ ਗਾਇਬ ਹੋ ਗਈ।
ਉਹ ਪੁਰਾਣੀ ਸਾਡੀ ਗਾਇਬ ਹੋ ਗਈ। ਆਹ ਇੱਕ ਮੁੱਦਾ ਸਾਡੇ ਕੋਲ ਰਹਿ ਗਿਆ।
ਆਹ ਇਹ ਤਸਵੀਰ ਆ, ਇਹਨਾਂ ਕੋਲ ਪੰਚਾਇਤ ਘਰ ਇਹਨਾਂ ਕੋਲ ਬਚਿਆ। ਜੋ ਵੀ ਇੱਟ ਸੀ ਉਹ ਕਹਿੰਦੇ ਅੱਸੀ ਨੱਬੇ ਹਜ਼ਾਰ ਇੱਟ ਸੀ, ਹੋਰ ਵੀ ਅੰਦਰ ਜੋ ਸਮਾਨ ਲੱਗਿਆ ਸੀ ਉਹ ਸਾਰਾ ਗਾਇਬ ਹੋ ਗਿਆ। ਇਹ ਦੋ ਥੰਮ ਜਿਹੜੇ ਗੇਟ ਦੇ ਖੜੇ।
ਥੋੜੇ ਟਾਈਮ ਦੇ ਵਿੱਚ ਵਿੱਚ ਮੁੰਡਾ ਕੋਈ ਜਾ ਰਿਹਾ ਸੀ ਇੱਥੇ ਖਾਈ ਕੋਲ ਤੇ ਉਹਨੂੰ ਘੇਰ ਕੇ ਕਾਪੇ ਕੂਪੇ ਮਾਰਦੇ ਰਹੇ। ਉਹ ਬੱਸ ਅੱਗੇ ਹੋ ਗਿਆ ਤੇ ਬੱਸ ਅੱਗੇ ਹੋ ਕੇ ਬਚਿਆ, ਬੱਸ ਰੋਕੀ ਉਹਨਾਂ ਤੇ ਉਹਨਾਂ ਬੰਦੇ ਉਤਰ ਕੇ ਉਹਨੂੰ ਬਚਾਇਆ।
ਦੇਰ ਰਾਤ ਐ ਕਦੀ ਵਹੀਕਲ ਖੋਹ ਲੈਂਦੇ ਜਾਂ ਹੋਰ ਲੁੱਟਾਂ ਖੋਹਾਂ ਹੁੰਦੀਆਂ।
ਦੇਰ ਰਾਤ ਦੀ ਲੋੜ ਹੀ ਨਹੀਂ, ਦੁਪਹਿਰ ਵੇਲੇ ਹੋ ਜਾਂਦਾ।
ਚੋਰੀਆਂ ਠੱਗੀਆਂ ਵਧੀ ਜਾਂਦੀਆਂ, ਨਸ਼ਾ ਵਧੀ ਜਾਂਦਾ ਨਾ। ਜਿਵੇਂ ਨਸ਼ੇ ਦਾ ਕਿਹਾ ਸੀ, ਨਸ਼ਾ ਬੰਦ ਨਹੀਂ ਹੋਇਆ। ਸਾਡੇ ਪਿੰਡ 'ਚ ਵੀ ਵਧੀ ਜਾਂਦਾ ਹੌਲੀ ਹੌਲੀ, ਪਹਿਲਾਂ ਘੱਟ ਸੀ, ਹੌਲੀ ਹੌਲੀ ਹੁਣ ਚੋਰੀਆਂ ਵੀ, ਨਸ਼ੇ ਜਿਹੜੇ ਨਸ਼ੇ ਕਰਦੇ ਚੋਰੀਆਂ ਵੀ ਕਰਦੇ ਫਿਰ।
ਕਿੰਨੀਆਂ ਪਾਰਟੀਆਂ ਹੋ ਚੁੱਕੀਆਂ ਨੇ, ਜੇ ਪੰਚਾਇਤ ਘਰ ਚੰਗੀ ਤਰ੍ਹਾਂ ਬਣਿਆ ਹੁੰਦਾ ਸਾਨੂੰ ਢਾਉਣ ਦੀ ਲੋੜ ਕੀ ਸੀ?
ਕੀ ਲੋੜ?
ਕਿਸੇ ਨੇ ਵੀ ਨਹੀਂ ਬਣਾਇਆ, ਖਤਮ ਕਰ ਦੇ ਬਸ।
ਆ ਬੁਰਜੀਆਂ ਦੋ ਤੇ ਆ ਕਿੱਕਰ ਦੀ ਰਾਖੀ ਕਰਨੇ ਵੀ ਇਹ ਵੀ ਨਾ ਪੁੱਟੀ ਜੇ ਸਰਕਾਰ ਦੇ ਵਿੱਚ ਅਜੇ ਦੋ ਦੋ ਸਾਲ ਤਿੰਨ ਰਹਿੰਦੇ ਆ।
ਸਰਪੰਚ ਨੂੰ ਆਖਿਆ ਵੀ ਇਹ ਕਿੱਧਰ ਜਾ ਰਿਹਾ, ਉਹ ਸਾਰਾ ਕੁਝ ਪੱਟੀ ਜਾਂਦਾ ਤੇ ਮੈਂ ਨਾ ਮੈਲ ਜਾ ਰਿਹਾ ਗਾਡਰ ਤੇ ਕੁਛ ਇੱਟ ਸਰਪੰਚ ਲੈ ਗਿਆ, ਕੁਛ ਸਮਾਨ ਉਹ ਜਿਹੜੇ ਦੋ ਬੰਦੇ ਸੀ ਜਿਹੜੇ ਆਮ ਆਦਮੀ ਦੇ ਲੀਡਰ ਉੱਠੇ ਸੀ।
ਕਈ ਥਾਵਾਂ ਤੇ ਵਿਰੋਧ ਵੀ ਹੋ ਰਿਹਾ, ਭਾਜਪਾ ਵਾਲਿਆਂ ਨੂੰ ਕਿਵੇਂ ਦੇਖਦੇ ਹੋ?
ਸੋਸ਼ਲ ਮੀਡੀਆ ਦੇਖਦੇ ਹੀ ਹੰਸਰਾਜ ਹੰਸ ਨੂੰ ਰੋਜ਼ ਦੇ ਤਕਰੀਬਨ ਘੇਰੀ ਬੈਠੇ ਨੇ।
ਜੀ।
ਇੱਥੋਂ ਭੱਜਣਗੇ ਜਦੋਂ ਆਏ, ਅਸੀਂ ਥੋੜਾ ਛੱਡਾਂਗੇ ਤਾਂ।
ਜਿਹੜਾ ਵੀ ਭਾਜਪਾ ਵੱਲੋਂ ਆਊਗਾ ਉਹਨੂੰ ਪਿੰਡਾਂ ਦੇ ਵਿੱਚੋਂ ਤਾਂ ਖਾਸ ਕਰਕੇ ਛਿੱਤਰ ਹੀ ਪੈਣਾ।
ਕਿਹੜੀ ਪਾਰਟੀ ਤੋਂ ਖੁਸ਼ ਹੋ, ਤੁਹਾਨੂੰ ਲੱਗਦਾ ਕਿਹੜੀ ਪਾਰਟੀ ਤੋਂ ਉਮੀਦ?
ਸਾਰੀਆਂ ਪਾਰਟੀਆਂ ਚੜ੍ਹਦੀ ਕਲਾ ਹੈ, ਕੋਈ ਪਾਰਟੀ ਮਾੜੀ ਹੈਗੀ, ਅਸੀਂ ਮਾੜੇ ਆ। ਹਾਂ, ਆ।
ਲੋਕ ਹੀ ਮਾੜੇ
ਅਸੀਂ ਜਿਹੜੇ ਵੋਟਾਂ ਪਾ ਦਿੰਦੇ ਆ ਬਸ, ਮੁੜ ਕੇ ਸਾਡੀ ਬਾਤ ਨਹੀਂ ਪੁੱਛਦੇ।
ਹੁਣ ਫਿਰ ਵੋਟ ਨਹੀਂ ਪਾਉਣੀ ਐ?
ਵੋਟ ਤਾਂ ਪਾਵਾਂਗੇ ਪਰ ਮਾਰੀ ਦੇ ਵਾਲੀ ਗੱਲ ਹੈ, ਐਵੇਂ ਖੁਸ਼ ਵਾਲੀ ਗੱਲ ਨਹੀਂ ਹੈਗੀ।
ਰੂਹ ਨਹੀਂ ਮੰਨਦੀ ਵੀ ਕਿਸੇ
ਨੂੰ ਨਹੀਂ ਮੰਨਦੀ ਵੀ ਕਿਹੜੀ ਪਾਰਟੀ ਨੂੰ ਵੋਟ ਪਾਰਟੀ ਸਪੋਰਟ ਕਰਦੀ ਹੈ।
ਨਵਜੋਤ ਸਿੱਧੂ, ਸੁਖਪਾਲ ਖਹਿਰਾ, ਸੁਖਬੀਰ ਸਿੰਘ ਬਾਦਲ ਕੇ ਭਗਵੰਤ ਮਾਨ, ਕਿਹੜੇ ਤੁਹਾਨੂੰ ਲੱਗਦੇ ਇਹਨਾਂ ਚਾਰਾਂ ਚੋਂ ਕਿਹੜਾ ਲੀਡਰ ਚੰਗਾ ਲੱਗਦਾ ਕਿਰਦਾਰ ਦਾ?
ਸਾਰਿਆਂ ਨਾਲ ਚਰਨਜੀਤ ਚੰਨੀ ਜਿੰਦਾ ਤੁਸੀਂ ਨਾਂ ਨਹੀਂ ਲਿਆ।
ਅੱਛਾ ਜੀ।
ਮੈਂ ਤਾਂ ਸਾਰਿਆਂ ਤੋਂ ਸੌ ਦੇ ਵਿੱਚੋਂ ਨੱਬੇ ਪਰਸੈਂਟ ਉਹਨੂੰ ਨੰਬਰ ਦਵਾਂਗਾ।
ਕਿਉਂ ਚੰਗੇ ਲੱਗਦੇ?
ਬਸ ਉਹ ਜਿਹੜਾ ਗੱਲ ਉਹ ਮੂੰਹ ਤੇ ਕਹਿੰਦਾ ਸੀ, ਜੇ ਉਹਨੇ ਮੋਦੀ ਸਾਹਿਬ ਨਾਲ ਟੱਕਰ ਲਈ, ਉਹਨੇ ਉਹ ਵੀ ਉਹਨੇ ਇੱਕ ਤੇ ਜ਼ੋਰ ਤੇ ਲਈ, ਉਹਨੇ ਆਖਿਆ ਵੀ ਮੈਂ ਜਿਹੜਾ ਕੁਛ ਕਰਨਾ ਸੀ ਕਰਤਾ, ਹੁਣ ਤੁਸੀਂ ਜੋ ਮਰਜ਼ੀ ਦੇ ਦਿਓ।
ਅਬ ਜਦੋਂ ਕਹਿੰਦੇ ਸੀ Punjab 'ਚ ਸਾਡੀ ਸੁਰੱਖਿਆ ਨੂੰ ਖਤਰਾ ਹੋ ਗਿਆ ਤਾਂ ਚੰਨੀ ਸਾਹਿਬ ਨੇ ਕਿਹਾ ਸੀ ਵੀ ਕੋਈ ਖਤਰਾ ਨਹੀਂ, ਇਹੀ ਲੋਕ ਜਿਨ੍ਹਾਂ ਤੋਂ ਵੋਟਾਂ ਲੈਂਦੇ ਹੋ।
ਕੋਈ ਖਤਰਾ ਨਹੀਂ। ਹਾਂ।
ਵੀ ਸਾਡੀ ਤਾਂ ਸਾਡੀ ਤਾਂ ਇਹੋ ਰਿਪੋਰਟ ਵੀ ਸਾਨੂੰ ਤਾਂ ਜਿਹੜਾ ਹੁਣ ਐਮਐਲਏ ਬਣਿਆ ਅਸੀਂ ਉਹਦੀ ਸ਼ਕਲ ਵੀ ਨਹੀਂ ਵੇਖੀ, ਵੀ ਸਾਡੇ ਪਿੰਡ ਗੇੜਾ ਨਹੀਂ ਮਾਰਿਆ ਉਹਨੇ ਜੇ ਵੋਟਾਂ ਵੀ ਲੈ ਕੇ।
ਉਹ ਤਾਂ ਕਹਿੰਦੇ ਸੀ ਅਸੀਂ ਐਨ ਕੈਨੇਡਾ ਅਮਰੀਕਾ ਬਣਾ ਦੇਣਾ ਪਿੰਡਾਂ।
ਗੱਲਾਂ ਨਾਲ ਸਾਰਾ ਕੁਝ ਹੋ ਜਾਂਦਾ ਜੀ, ਗੱਲਾਂ ਨਾਲ ਤਾਂ ਆਪਾਂ ਰੱਬ ਨੂੰ ਗਾਂਹ ਮਿਲ ਪਾ ਕੇ ਥੱਲੇ ਲਾ ਲਾਂਗੇ, ਗੱਲਾਂ ਨਾਲ ਨਹੀਂ ਕੁਝ ਹੁੰਦਾ ਹੁੰਦਾ, ਕੰਮ ਹੱਥ ਹੀ ਹੁੰਦਾ।
ਜਿਵੇਂ ਮਾਨ ਸਾਹਿਬ ਤਾਲਾ ਲੈ ਕੇ ਆ ਗਏ ਸੀ ਇੱਕ ਦਿਨ ਵਿਧਾਨ ਸਭਾ 'ਚ, ਪ੍ਰਤਾਪ ਬਾਜਵਾ ਨੂੰ ਕਹਿੰਦੇ ਸੀ ਬਹਿ ਜਾਓ ਬਹਿ ਜਾਓ, ਤੁਹਾਨੂੰ ਭੱਜਣ ਨਹੀਂ ਦੇਣਾ।
ਉਹ ਵੀ ਉਹਨਾਂ ਵਾਸਤੇ ਗੱਲ ਗਲਤ ਹੈ ਜੀ। ਜੇ ਮੈਂ ਤੁਹਾਨੂੰ ਕੋਈ ਸਵਾਲ ਪੁੱਛੂੰਗਾ ਤੁਹਾਡਾ ਫਰਜ਼ ਹੈ ਉਹਦਾ ਜਵਾਬ ਦੇਣਾ। ਤੁਹਾਨੂੰ ਚੌਧਰ ਮਿਲੀ Punjab ਦੀ, ਤੁਸੀਂ ਇੱਕ Punjab ਦੇ ਮੇਨ ਲੀਡਰ ਜੇ, Punjab ਦੇ ਮੁੱਦਿਆਂ ਨਾਲ ਜੇ ਕਿਸੇ ਨੇ ਚੁੱਕ ਲਿਆ ਤੇ ਉਹਦੇ 'ਚ ਤਾਲਾ ਲਾਉਣ ਵਾਲੀ ਕਿੱਡੀ ਗੱਲ ਹੈ। ਤੁਸੀਂ ਉਹਦਾ ਜਵਾਬ ਦਿਓ, ਜੇ ਉਹ ਵਾਕ ਆਊਟ ਕਰਨ ਤੇ ਫਿਰ ਇਹੋ ਜਿਹੀਆਂ ਗੱਲਾਂ ਕਰੋ ਤੁਸੀਂ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। Punjab ਦੀ ਜਾਂ ਦੇਸ਼ ਦੀ ਸਿਆਸਤ ਬਾਰੇ ਇਹ ਗੱਲ ਬਖੂਬੀ ਹੈ ਕਿ ਜਿਹੜੇ ਲੋਕ ਅਕਸਰ ਕਰਦੇ ਹੋਣ ਮੰਗਾਂ, ਜਦੋਂ ਉਹੀ ਜ਼ਬਾਨਾਂ ਸਵਾਲ ਕਰਨ ਤਾਂ ਫਿਰ ਨਜ਼ਾਰਾ ਦੇਖਣ ਵਾਲਾ ਬਣਦਾ। ਤੇ ਸਵਾਲਾਂ ਦਾ ਹੁਣ ਟਾਈਮ ਹੈ, ਉਹ ਲੀਡਰ ਹੁਣ ਵੋਟਾਂ ਮੰਗਣ ਆਉਣਗੇ ਜਿਨ੍ਹਾਂ ਤੋਂ ਪਹਿਲਾਂ ਆਮ ਲੋਕ ਮੰਗਾਂ ਕਰਦੇ ਸੀ। ਸਵਾਲ ਹੋਣਗੇ, ਹੁੰਦੀਆਂ ਸਵਾਲਾਂ ਦੀਆਂ ਤਸਵੀਰਾਂ ਵੀ ਨਜ਼ਰ ਆਈਆਂ ਨੇ। ਅੱਜ ਅਸੀਂ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਪਿੰਡ ਦੇ ਵਿੱਚ ਮੌਜੂਦ ਆ, ਜੋਧਪੁਰ ਪਿੰਡ ਦਾ ਨਾਂ ਹੈ। ਜਾਣਾਂਗੇ ਇੱਥੋਂ ਦੇ ਲੋਕਾਂ ਦੀਆਂ ਕੀ ਮੁਸ਼ਕਲਾਂ ਨੇ, ਕੀ ਲੋੜਾਂ, ਕੀ ਮੰਗਾਂ ਨੇ, ਹੁਣ ਤੱਕ ਦੀਆਂ ਸਰਕਾਰਾਂ ਨੇ ਕੀ ਕੁਛ ਕੀਤਾ ਤੇ ਮੌਜੂਦਾ ਸਰਕਾਰ ਸੱਤਾਧਾਰੀ ਆਮ ਆਦਮੀ ਪਾਰਟੀ ਦੀ ਰਿਪੋਰਟ ਵੀ ਲਵਾਂਗੇ। ਸਾਡੇ ਨਾਲ ਨੌਜਵਾਨ ਵੀ ਨੇ, ਕੁਝ ਕੁਝ ਬਜ਼ੁਰਗ ਵੀ ਨੇ, ਸਾਰਿਆਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਕੀ ਮਾਹੌਲ ਹੈ ਚੋਣਾਂ ਤੋਂ ਪਹਿਲਾਂ। ਤਾਂ ਗੱਲਬਾਤ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਜ਼ੁਰਗੋ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ?
ਟਹਿਲ ਸਿੰਘ ਜੀ ਆਪਣਾ ਨਾਂ ਜੀ।
ਬਜ਼ੁਰਗੋ, ਜਿਵੇਂ ਮੈਂ ਗੱਲ ਕੀਤੀ ਕਿ ਇਹ ਜਿਹੜਾ ਫਿਰੋਜ਼ਪੁਰ ਹਲਕਾ ਵੈਸੇ ਮਾਲਵਾ, ਇਹਨੂੰ ਕਿਹਾ ਗਿਆ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਮੰਨਿਆ ਗਿਆ, ਹੁਣ ਤੱਕ ਬਾਦਲ ਬੜੇ ਤਾਕਤਵਰ ਰਹੇ ਇੱਥੇ, ਹੁਣ ਆਮ ਆਦਮੀ ਪਾਰਟੀ ਆ, ਬਦਲਾਅ ਕਿਹੇ ਜਿਹਾ, ਕੀ ਕੁਝ ਮਿਲਿਆ?
ਹਾਂਜੀ ਹਾਂਜੀ ਹਾਂਜੀ।
ਦੋ ਸਾਲਾਂ ਦੀ ਕਾਰਗੁਜ਼ਾਰੀ ਪਾਸ ਜਾਂ ਫੇਲ?
ਤਕਰੀਬਨ ਫੇਲ ਵਰਗਾ ਹੀ ਕੰਮ ਹੈ ਕਿਉਂਕਿ ਜੋ ਪਿੰਡ ਦੇ ਬੰਦੇ ਕੋਈ ਕੰਮ ਕੋਲ ਦਿੰਦੇ, ਕੋਈ ਕੰਮ ਕਰ ਨਹੀਂ ਦਿੰਦੇ।
ਜੀ। ਕਾਰਨ?
ਪਿੰਡ ਦੀ ਪੰਚਾਇਤ ਦੀ ਥਾਂ ਸੀ ਜਿਹੜੀ ਵਲੀ ਸੀ, ਉਹ ਵੀ ਪੱਟ ਕੇ ਖਤਮ ਹੋ ਚੁੱਕੀ ਹੈ।
ਜੀ। ਹੂੰ ਕਿਹਨੇ ਖਤਮ ਕਰਤੀ? ਪੱਟੀ ਕਿਉਂ ਪੱਟ ਦਿੱਤੀ ਗਈ?
ਇਹ ਨਹੀਂ ਪਤਾ ਕਿਉਂ ਪੱਟੀ ਹੈ।
ਹੂੰ
ਇਹ ਉਹਨਾਂ ਕਿਹਾ ਵੀ ਅਸੀਂ ਤਾਂ ਪੱਟਨੇ ਕਿ ਅਸੀਂ ਨਵੀਂ ਬਣਾਉਣੀ ਹੈ, ਤੇ ਨਵੀਂ ਨਹੀਂ ਬਣੀ।
ਅੱਛਾ ਜੀ। ਹੂੰ
ਸਾਨੂੰ ਪਿੰਡ ਵਾਲੇ ਤੇ ਇਤਨਾ ਹੀ ਪਤਾ ਹੈ।
ਜੀ। ਇਹ ਕਿੰਨੀ ਕਿੰਨੀ ਕੁ ਥਾਂ ਸੀ ਜੀ ਇਹ?
ਹਾਂ, ਇਹ ਤਿੰਨ ਕਨਾਲ ਥਾਂ ਹੈ ਜੀ, ਸਾਰੀ ਚਾਰ ਦੀਵਾਰੀ ਸੀ, ਵਿੱਚ ਮਕਾਨ ਸੀ, ਬਸ ਇੰਨਾ ਥਾਂ ਸੀ।
ਅੱਛਾ। ਹੂੰ ਤੇ ਆਹ ਤਸਵੀਰ ਮੈਂ ਇੱਕ ਵਾਰ ਕਹੂੰਗਾ ਕਿ ਆਹ ਤੁਹਾਡੇ ਫਿਰ ਆਹ ਥੰਮ ਜਿਹੇ ਹੀ ਬਚੇ ਆ ਇਹ ਚ ਪੰਚਾਇਤ ਘਰ ਦੇ
ਹਾਂਜੀ ਹਾਂਜੀ ਹਾਂਜੀ, ਇਹ ਬਸ ਇਹੀ ਬਚੇ ਆ ਜੀ।
ਜੀ। ਤੇ ਬਾਕੀ ਕਿੱਧਰ ਗਿਆ ਜਿਹੜਾ ਤੁਸੀਂ ਅੱਗੇ ਕਹਿੰਦੇ ਹੋ ਵੀ ਬਣਿਆ ਹੋਇਆ ਸੀ ਵਿੱਚ? ਚਲੋ ਜੇ ਕਿਸੇ ਨੇ ਬਣਾਉਣਾ ਨਹੀਂ, ਜਿਹੜਾ ਬਣਿਆ ਸੀ ਉਹ ਕਿਹਨੇ ਪੱਟਤਾ?
ਉਹ ਜੀ ਸਰਪੰਚ ਨੇ ਤੇ ਕੋਈ ਬੰਦਿਆਂ ਨੇ ਪੱਟ ਕੇ ਤੇ ਇਕੱਠਾ ਕਰ ਦਿੱਤਾ, ਰੱਖ ਦਿੱਤਾ।
ਨਹੀਂ, ਇਹ ਹੁਣ ਦੀ ਮੌਜੂਦਾ ਸਰਕਾਰ ਵੇਲੇ ਹੋਇਆ ਜਾਂ ਪਹਿਲਾਂ ਹੋਇਆ?
ਨਹੀਂ, ਮੌਜੂਦਾ ਸਰਕਾਰ ਵਿੱਚ
ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ। ਤੇ ਉਹ ਪੁੱਛਿਆ ਗਿਆ ਵੀ ਕੋਈ ਜਿਹੜੀ ਇੱਟ ਸੀ ਜਾਂ ਜੋ ਵੀ ਉਹ,
ਨਹੀਂ, ਉਹ ਕਿਸੇ ਨੇ ਪੁੱਛਿਆ
ਉਹਦਾ ਕੋਈ ਹਿਸਾਬ ਕਿਤਾਬ
ਨਾ, ਕੋਈ ਹਿਸਾਬ ਕਿਤਾਬ ਨਹੀਂ।
ਨਹੀਂ। ਹੂੰ ਤੇ ਉਹ ਕਾਰਗੁਜ਼ਾਰੀ ਕਿਵੇਂ? ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ ਨਾ, ਦੇਖੋ ਅਸੀਂ ਤਿੰਨ ਸੌ ਯੂਨਿਟ ਅਸੀਂ ਬਿਜਲੀ ਫ੍ਰੀ ਕਰਤੀ ਅਸੀਂ।
ਨਹੀਂ, ਉਹ ਤਾਂ ਕੰਮ ਬਹੁਤ ਬਿਜਲੀ ਦਾ ਫਰੀ ਹੈ, ਬਿਜਲੀ ਮਿਲਦੀ ਵੀ ਬਹੁਤ ਜ਼ਿਆਦਾ ਹੈ।
ਅੱਛਾ ਜੀ।
ਬਾਕੀ ਦਾਣੇ ਵੀ ਸਾਡੇ ਚਾਹੁੰਦੇ ਨੇ, ਮੰਡੀਆਂ ਬੜੀਆਂ ਸੋਹਣੀਆਂ ਚੱਲਦੀਆਂ ਨੇ, ਲੇਕਿਨ ਇਹ ਮਾੜੀ ਮਾੜੀ ਤੰਗੀ ਸਾਨੂੰ ਹੈਗੀ ਹੈ।
ਹੂੰ ਜੀ।
ਹਾਂਜੀ,
ਤੇ ਹੋਰ ਪਿੰਡ ਦੇ ਕੋਈ ਕੰਮਕਾਜ, ਕੀ ਲੋੜਾਂ ਮੰਗਾਂ ਨੇ ਤੁਹਾਨੂੰ ਲੱਗਦਾ?
ਇਹ ਤਾਂ ਜੀ ਕੋਈ ਨਾਲੀਆਂ ਗਲੀਆਂ ਜਿਹੜੀਆਂ ਸਹਿ ਸਹਿਜ ਬਣੀਆਂ ਨੇ, ਕੋਈ ਨਹੀਂ ਬਣੀ ਚੱਜ ਨਾਲ।
ਹੂੰ
ਬਾਕੀ ਜਿਹੜਾ ਮਾਲ ਆਇਆ, ਜਿਹੜਾ ਖਾਧਾ ਜ਼ਿਆਦਾ ਗਿਆ ਤੇ ਬਣਿਆ ਘੱਟ ਹੈ।
ਹੂੰ ਤੇ ਨਾਲੇ ਤਾਂ ਕਹਿੰਦੇ ਖਾਣ ਖਵਾਉਣ ਵਾਲਾ ਕੰਮ ਅਸੀਂ ਖਤਮ ਕਰਤਾ, ਬਦਲਾਅ ਵਾਲੀ ਸਰਕਾਰ ਆ ਅਸੀਂ।
ਅੱਛਾ, ਇੱਕ ਜਿਹੜੀ ਬਦਲਾਅ ਵਾਲੀ ਸਰਕਾਰ ਜਦੋਂ ਇੱਥੋਂ ਤੱਕ ਪਹੁੰਚਦੀ ਨਹੀਂ ਤੇ ਫਿਰ ਥੱਲੇ ਵਾਲਿਆਂ ਛਕਣਾ ਛਕਾਉਣਾ ਏਜੰਡੇ ਜਿਹੜੇ ਫਿਰਦੇ ਨੇ ਵਿੱਚ।
ਅੱਛਾ ਅੱਛਾ, ਇੱਥੇ ਨੁਮਾਇੰਦੇ ਨਹੀਂ ਆਏ? ਨਾਲੇ ਸੀਐਮ ਮਾਨ ਕਹਿੰਦੇ ਸੀ ਪਿੰਡਾਂ ਦੀਆਂ ਸੱਥਾਂ ਚੋਂ ਸਰਕਾਰ ਚੱਲੇਗੀ, ਮੈਂ ਐਮਐਲਏ ਲੀਡਰ ਉੱਥੇ ਭੇਜਾਂਗਾ, ਪਿੰਡ ਚ ਆਏ ਨਹੀਂ ਬੰਦੇ?
ਨਹੀਂ ਜੀ ਨਹੀਂ, ਕੋਈ ਨਹੀਂ ਆਇਆ। ਉਹ ਜੀ ਜਿੱਥੇ ਪੱਕੀਆਂ ਥਾਵਾਂ ਨੇ ਉੱਥੇ ਉੱਥੇ ਰਹਿੰਦੇ ਨੇ, ਇਹਦੀਆਂ ਥਾਵਾਂ ਤੇ ਕਿੱਥੋਂ ਆਉਂਦੇ ਨੇ।
ਅੱਛਾ ਜੀ।
ਦੂਜੇ ਨੰਬਰ ਦੇ ਵਿੱਚ ਕੋਈ ਇੱਥੇ ਵੀਹ ਵੀਹ ਫੁੱਟੇ ਗਾਰਡਰ ਸੀ, ਜਿਹੜਾ ਵੱਡਾ ਮਕਾਨ ਸੀ, ਪਤਾ ਨਹੀਂ ਉਹ ਕਿੱਥੇ ਗਾਇਬ ਹੋ ਗਿਆ।
ਹੂੰ ਹੂੰ
ਇਹਦੇ ਘੱਟ ਤੋਂ ਘੱਟ ਇੱਕ ਗੇਟ ਸੀ, ਘੱਟ ਤੋਂ ਘੱਟ ਪੱਚੀ ਤੀਹ ਹਜ਼ਾਰ ਦਾ।
ਹੂੰ।
ਦੂਜੇ ਨੰਬਰ ਦੇ ਵਿੱਚ ਇੱਟ ਜਿਹੜੀ ਸੀ ਨਾ, ਪਝੱਤਰ ਅੱਸੀ ਨੱਬੇ ਹਜ਼ਾਰ ਇੱਟ ਸੀ।
ਜੀ।
ਬੜੀ ਸਾਫ਼ ਸੀ ਸਾਰਾ ਕੋਈ।
ਤੇ ਇਹਦਾ ਫਿਰ ਹੁਣ ਤੇ ਜਿਹੜੀ ਖਾਲੀ ਥਾਂ ਆ, ਇਹਦਾ ਕੋਈ ਬਦਲ ਨਹੀਂ ਤੁਹਾਨੂੰ ਦਿੱਤਾ ਗਿਆ ਵੀ ਕੁਝ ਹੋਰ ਤੁਹਾਨੂੰ ਢਾਂਚਾ ਬਣਾ ਦਿੰਨੇ ਆ, ਪਿੰਡ ਦੀ ਸਾਂਝੀ ਥਾਂ?
ਪੁੱਤਰ ਦਿੱਤੀ ਜਾਂਦੇ ਨੇ ਜੇ, ਦਿੰਦੇ ਲੈਂਦੇ ਕੋਈ ਨਹੀਂ। ਰਬੜ ਦਾ ਪੁੱਤਰ ਦਿੱਤਾ ਸਾਨੂੰ ਵੀ ਆ ਬਣ ਜਾਏਗਾ, ਉਹ ਹੋ ਜਾਏਗਾ, ਆਹ ਹੋ ਜਾਏਗਾ।
ਜੀ। ਤੇ ਫਿਰ ਹੁਣ ਇਹ ਜਿਨ੍ਹਾਂ ਨੇ ਤੁਹਾਨੂੰ ਦਿੱਤਾ ਇਹ, ਉਹ ਹੁਣ ਵੋਟਾਂ ਮੰਗਣ ਵੀ ਆਉਣਗੇ, ਉਹਨਾਂ ਦੀ ਕੀ ਤਿਆਰੀ ਆ ਕੋਈ ਕਿ ਦੇ ਦਿਓਗੇ ਵੋਟਾਂ ਹੁਣ ਫਿਰ?
ਉਹ ਤਾਂ ਜੀ ਅਸੀਂ ਉਹਦਾ ਪੜਿਆ ਵਿਚਾਰਾਂਗੇ ਹੁਣ ਇਸ ਤਰ੍ਹਾਂ ਨਹੀਂ, ਇਹ ਤਾਂ ਨਹੀਂ ਵੀ ਆਣ ਕੇ ਸਾਡੇ ਕੋਲ ਵੋਟਾਂ ਲੈ ਕੇ ਚਲੇ ਜਾਣਗੇ, ਉਹਨਾਂ
ਜੀ।
ਉਹ ਭੱਜ ਭੱਜਣਗੇ ਇੱਥੋਂ,
ਨੂੰ ਉਹਨਾਂ ਦੇ ਅੱਗੇ। ਹਾਂਜੀ।
ਹਾਂਜੀ,
ਇੱਥੋਂ ਭੱਜਣਗੇ ਜੀ ਮਹਾਰਾਜ, ਇੱਥੋਂ ਭੱਜਣਗੇ ਜਿੰਨੇ ਆਏ, ਅਸੀਂ ਥੋੜਾ ਛੱਡਾਂਗੇ ਤਾਂ।
ਕੌਣ ਭੱਜਣ ਗਿਆ? ਆਮ ਆਦਮੀ ਪਾਰਟੀ ਵਾਲੇ?
ਲੈ ਹੋਰ ਨਹੀਂ ਨਹੀਂ, ਜਿਨ੍ਹਾਂ ਨੇ ਸਾਡੀ ਇੱਟਾਂ ਪੱਟੀਆਂ ਨੇ ਉਹ ਸਾਡੇ ਘਰੇ ਉਹ ਆਉਣਗੇ, ਉਹ ਨਹੀਂ ਆ ਸਕਦੇ ਹੁਣ।
ਹਾਂ। ਜੀ। ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ? ਉਹ ਕਹਿੰਦੇ ਆ ਵੀ ਅਸੀਂ ਖੇਤਰੀ ਪਾਰਟੀਆਂ, ਸਾਨੂੰ ਮਜ਼ਬੂਤ ਕਰੋ, ਜੇ ਸਾਡੇ ਕੋਲ ਗਲਤੀਆਂ ਹੋਈਆਂ ਉਹਦੀ ਅਸੀਂ ਮਾਫੀ ਮੰਗ ਲਈ ਆ।
ਮਾਫੀ ਮੂਫੀ ਦਾ ਨਹੀਂ ਸਾਨੂੰ ਪਤਾ, ਸਾਡੀ ਪੰਚ- ਜਿਹੜੀ ਕਿ ਨਹੀਂ ਪੰਚਾਇਤ ਘਰ ਪੱਟਣ ਨਾਲ ਅਸੀਂ ਆਨੀ ਆ, ਪੱਟਣਾ ਨਹੀਂ ਸਾਡਾ ਚਾਹੀਦਾ।
ਜੀ।
ਸਾਡਾ ਨੁਕਸਾਨ ਪਤਾ ਕਿੱਦਾਂ ਹੋਇਆ? ਇੱਥੋਂ ਜਾਂਦੇ ਆ ਸਿੱਧੇ ਤੁਰੇ ਜਾਂਦੇ ਆ, ਕੋਈ ਇੱਧਰੋਂ ਆ ਜਾਂਦਾ, ਕੋਈ ਇੱਧਰੋਂ ਆ ਜਾਂਦਾ, ਸਾਨੂੰ ਕੋਈ ਪੁੱਛਿਆ ਤੇ ਨਹੀਂ ਨਾ। ਇਹ ਸਰਪੰਚ ਦੇ ਕਾਰਨ ਸਾਡਾ ਸਾਰਾ ਕੁਝ ਢਾਂਚਾ ਖਰਾਬ।
ਤੇ ਸਰਪੰਚ ਨੂੰ ਸਵਾਲ ਨਹੀਂ ਕੀਤੇ ਤੁਸੀਂ ਵੀ ਯਾਰ ਇਹ ਐਂ ਕਿਉਂ ਹੋਈ ਜਾਂਦਾ?
ਅਸੀਂ ਇਹ ਉਹ ਪਤਾ ਕੀ ਕਹਿੰਦਾ, ਮੈਂ ਨਾ ਇੱਥੇ ਲੱਗਾ ਬਣਾਉਣ, ਨਵੀਂ ਇੱਟ ਲਾਉਣੀ ਆ।
ਅੱਛਾ,
ਉਹਨੇ ਸਾਨੂੰ ਇਹ ਨਹੀਂ ਦੱਸਿਆ ਤੇ ਬਾਅਦ ਚ ਪੱਟ ਪੱਟ ਕੇ ਦੇ ਪਤਾ ਨਹੀਂ ਕਿੱਥੇ ਸੁੱਟਤੀ ਉਹਨੇ, ਉਹ ਪੁਰਾਣੀ ਸਾਡੀ ਗਾਇਬ ਹੋ ਗਈ।
ਪੁਰਾਣੀ ਵੀ ਗਾਇਬ ਹੋ ਗਈ।
ਆਹ ਇੱਕ ਮੁੱਦਾ ਸਾਡੇ ਕੋਲ ਰਹਿ ਗਿਆ ਜੀ।
ਜੀ। ਤਾਂ ਇਹ ਤਸਵੀਰ ਆ, ਇਹਨਾਂ ਕੋਲ ਪੰਚਾਇਤ ਘਰ ਇਹਨਾਂ ਕੋਲ ਬਚਿਆ ਜੋ ਵੀ ਇੱਟ ਸੀ, ਉਹ ਕਹਿੰਦੇ ਅੱਸੀ ਨੱਬੇ ਹਜ਼ਾਰ ਇੱਟ ਸੀ, ਹੋਰ ਵੀ ਅੰਦਰ ਜੋ ਸਮਾਨ ਲੱਗਿਆ ਸੀ ਉਹ ਸਾਰਾ ਗਾਇਬ ਹੋ ਗਿਆ। ਇਹ ਦੋ ਥੰਮ ਜਿਹੜੇ ਗੇਟ ਤੇ ਖੜੇ ਆ। ਜੀ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ, ਮੈਂ ਐਗਰੀਕਲਚਰ ਹਾਂ।
ਕੀ ਕੰਮ ਕਾਰ ਕਰਦੇ ਹੋ? ਜੀ। ਖੇਤੀਬਾੜੀ ਨੂੰ ਲੈ ਕੇ ਮਸਲੇ ਬਹੁਤ ਚੱਲ ਰਹੇ ਆ, ਐਮਐਸਪੀ ਦੀਆਂ ਮੰਗਾਂ ਹੋ ਰਹੀਆਂ, ਭਾਜਪਾ ਵਾਲੇ ਇਸ ਵਾਰ ਅਕਾਲੀ ਦਲ ਤੋਂ ਅੱਡ ਹੋ ਕੇ ਚੋਣਾਂ ਲੜ ਰਹੇ ਆ, ਕਈ ਥਾਵਾਂ ਤੇ ਵਿਰੋਧ ਵੀ ਹੋ ਰਿਹਾ, ਭਾਜਪਾ ਵਾਲਿਆਂ ਨੂੰ ਕਿਵੇਂ ਦੇਖਦੇ ਹੋ?
ਭਾਜਪਾ ਵਾਲਾ ਜੀ ਆ, ਤੁਸੀਂ ਆ ਮੇਰੇ ਖਿਆਲ ਸੋਸ਼ਲ ਮੀਡੀਆ ਦੇਖਦੇ ਹੀ ਹੋ, ਹੰਸਰਾਜ ਹੰਸ ਨੂੰ ਰੋਜ਼ ਦੇ ਤਕਰੀਬਨ ਘੇਰੀ ਬੈਠੇ ਨੇ।
ਜੀ।
ਜਿੱਥੇ ਵੀ ਆਉਣਗੇ ਇਹਨਾਂ ਦਾ ਘਿਰਾਓ ਹੋਵੇਗਾ ਹੋਵੇਗਾ ਜਿਵੇਂ।
ਹੰਸਰਾਜ ਹੰਸ ਉਹਨਾਂ ਦਾ ਬਿਆਨ ਕੱਲ ਅਸੀਂ ਵੀ ਚਲਾਇਆ, ਉਹ ਕਹਿੰਦੇ ਵੀ ਮੈਂ ਤਾਂ ਪਹਿਲੇ ਅੰਦੋਲਨ ਵੇਲੇ ਵੀ ਕਿਸਾਨਾਂ ਦੇ ਲਈ ਪ੍ਰੈਸ ਕਾਨਫਰੰਸ ਕਰਦਾ ਰਿਹਾ, ਮੋਦੀ ਨਾਲ ਬੈਠਕਾਂ ਕਰਾਈਆਂ, ਅਮਿਤ ਸ਼ਾਹ ਦੇ ਨਾਲ ਲੀਡਰਾਂ ਦੀਆਂ, ਮੈਂ ਮੈਂ ਮਾੜਾ ਨਹੀਂ, ਮੈਂ Punjab ਦਾ ਹੀ ਪੁੱਤਰ ਆ।
ਨਹੀਂ ਜੀ, ਉਹਨਾਂ ਤਾਂ ਇਦਾਂ ਕਹਿਣਾ ਹੀ ਜੀ, ਜਿਹੜਾ ਵੀ ਭਾਜਪਾ ਵੱਲੋਂ ਆਊਗਾ ਉਹਨੂੰ ਪਿੰਡਾਂ ਦੇ ਵਿੱਚੋਂ ਤਾਂ ਖਾਸ ਕਰਕੇ ਛਿੱਤਰ ਹੀ ਪੈਣੇ ਨੇ।
ਹੂੰ।
ਉਹਨਾਂ ਕੋਲ ਜਵਾਬ ਤਾਂ ਮੰਗਣਗੇ ਹੀ ਮੰਗਣਗੇ। ਜਿਹੜੇ ਕਿਸਾਨ ਇੰਨਾ ਖੱਜਲ ਖੁਆਰ ਹੋਏ ਨੇ ਉੱਥੇ ਦਿੱਲੀ ਵੀ ਜਾ ਕੇ, ਹੁਣ ਵੀ ਇੱਥੇ ਸਿੰਘੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਖੱਜਲ ਖੁਆਰ ਹੋਏ ਨੇ, ਉਹਨਾਂ ਸਵਾਲ ਤਾਂ ਪੁੱਛਣੇ ਨੇ ਜੀ।
ਜੀ, ਆ ਜਿਵੇਂ ਹੁਣ ਹਲਕਾ ਹਲਕਾ ਹੌਲਾ ਹੌਲਾ ਮੀਂਹ ਪੈਂਦਾ ਤੇ ਜਿਵੇਂ ਬਾਈ ਹੁਣਾਂ ਨੇ ਕਿਹਾ, ਪਰ ਲੋਕ ਇਸ ਵਾਰ ਹੌਲੇ ਨਹੀਂ, ਭਾਰੇ ਹੀ ਹੋ ਰਹੇ ਆ ਲੀਡਰਾਂ ਉੱਤੇ। ਤੇ ਗੱਲਬਾਤ ਹੋਰਾਂ ਨਾਲ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ?
ਸ੍ਰੀ ਅਕਾਲ, ਬਲਕਾਰ ਸਿੰਘ ਜੀ।
ਕੀ ਕੰਮ ਕਰ ਕਰਦੇ ਬਾਈ ਜੀ?
ਟਰੱਕ ਚਲਾਉਣੇ ਜੀ।
ਟਰੱਕ ਚਲਾਉਂਦੇ ਹੋ, ਡਰਾਈਵਰ ਬਣ। ਟਰੱਕਾਂ ਵਾਲਿਆਂ ਦਾ ਵੀ ਬੜਾ ਮਸਲਾ ਫਸਿਆ ਰਿਹਾ ਬੀਜੇਪੀ ਵਾਲਿਆਂ ਨਾਲ, ਉਹ ਕੀ ਬਣਿਆ ਹੁਣ? ਕਹਿੰਦੇ ਇਹਨਾਂ ਨੂੰ ਪਹਿਲਾਂ ਪਤਾ ਹੀ ਨਹੀਂ ਲੱਗਾ ਸਾਡੇ ਖਿਲਾਫ ਕਾਨੂੰਨ ਬਣੀ ਜਾਂਦਾ।
ਹਾਂ, ਇਹ ਤਾਂ ਗੱਲ ਹੈ, ਪਤਾ ਨਹੀਂ। ਸਾਈ ਤਾਂ ਚੱਲਣਾ ਰੋਡ ਤੇ ਲਗੇ ਜਾਣਾ ਤਾਂ ਲਗੇ ਆਉਣਾ। ਤੇ ਸਾਡੇ ਆ ਜਿਹੜਾ ਪਿੰਡ ਦਾ ਮਸਲਾ ਆ, ਸਾਡੇ ਸੜਕ ਬਣੀ ਆ, ਸਾਡੇ ਭਰਾ ਬੈਠੇ ਨੇ, ਇਹਨਾਂ ਦੇ ਜ਼ਮੀਨਾਂ ਨੇ ਇੱਧਰ। ਸਾਡਾ ਕੋਈ ਮਸਲਾ ਹੱਲ ਹੁੰਦਾ ਹੀ ਨਹੀਂਗਾ, ਸਾਡੇ ਰਾਹ ਗਲੀ ਨਹੀਂ ਬਣਦੀ ਵੀ ਕੋਈ ਕੰਮ ਨਹੀਂ ਹੋ ਰਿਹਾ ਹਾਂ।
ਜੀ। ਤੇ ਜਿਵੇਂ ਹੁਣ ਮੈਂ ਤੁਹਾਡੇ ਸਥਾਨਕ ਗੱਲ ਕਰਦਾ, ਗੁਰੂ ਹਰਸਹਾਇ ਬਲਾਕ ਵੀ ਤੁਹਾਡੇ ਨਾਲ ਆ, ਰਾਣਾ ਗੁਰਮੀਤ ਸਿੰਘ ਸੋਢੀ ਇੱਥੋਂ ਕਈ ਵਾਰ ਵਿਧਾਇਕ ਵੀ ਰਹੇ ਤੇ ਹੁਣ ਵੀ ਇੱਥੋਂ ਫਿਰੋਜ਼ਪੁਰ ਤੋਂ ਚੋਣਾਂ ਲੜੀਆਂ ਸੀ, ਤੁਸੀਂ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਪੈਂਦੇ ਹੋ, ਤਾਂ ਜੇ ਇਹੋ ਜਿਹੇ ਲੀਡਰ ਕਿਸੇ ਦੇ ਨਾਮ ਅਨਾਉਂਸ ਹੁੰਦੇ ਆ, ਰਾਣਾ ਸੋਢੀ ਜਿਹੜੇ ਪਹਿਲਾਂ ਇੱਥੋਂ ਰਹਿ ਚੁੱਕੇ ਆ, ਤੇ ਕਿਵੇਂ ਸਵੀਕਾਰੋਗੇ? ਉਹਨਾਂ ਦੀ ਕੀ ਰਿਪੋਰਟ ਆ?
ਉਹਨਾਂ ਰਿਪੋਰਟ ਜੇ ਵੇਖੋ ਜੇ ਚੱਲੀ ਜਾਂਦੀ ਰਿਪੋਰਟ ਤਾਂ ਹੁਣ ਕੀ ਕਰਨ ਵੀ ਸਾਡੀ ਤਾਂ ਸਾਡੀ ਤਾਂ ਇਹੋ ਰਿਪੋਰਟ ਵੀ ਸਾਨੂੰ ਤਾਂ ਜਿਹੜਾ ਹੁਣ ਐਮਐਲਏ ਬਣਿਆ ਅਸੀਂ ਉਹਦੀ ਸ਼ਕਲ ਵੀ ਨਹੀਂ ਵੇਖੀ, ਵੀ ਸਾਡੇ ਪਿੰਡ ਗੇੜਾ ਨਹੀਂ ਮਾਰਿਆ ਉਹਨੇ ਜੇ ਵੋਟਾਂ ਵੀ ਲੈ ਕੇ।
ਅੱਛਾ, ਦਈਏ ਸਾਹਿਬ ਆਏ ਨਹੀਂ ਤੁਹਾਡੇ ਕੋਲ ਇੱਥੇ?
ਹਾਂ, ਸਾਡਾ ਸਾਡੇ ਕਲੋਨੀ 'ਚ ਅਸੀਂ ਬੈਠੇ ਹਾਂ, ਕੋਈ ਗਲੀ ਨਹੀਂ, ਕੋਈ ਗੁਟਕਾ ਨਹੀਂ ਲੱਗਾ, ਕੋਈ ਰਾਹ ਨਹੀਂ। ਜਦੋਂ ਮੀਂਹ ਪੈਂਦਾ ਬਰਸਾਤ ਦਾ ਕੱਚਾ ਰੋਡ ਪਿਆ।
ਅੱਛਾ।
ਹਾਂਜੀ।
ਉਹ ਤਾਂ ਕਹਿੰਦੇ ਸੀ ਅਸੀਂ ਐਨ ਕੈਨੇਡਾ ਅਮਰੀਕਾ ਬਣਾ ਦੇਣਾ ਪਿੰਡਾਂ।
ਬਸ ਗੱਲਾਂ ਨਾਲ ਸਾਰਾ ਕੁਝ ਹੋ ਜਾਂਦਾ ਜੀ, ਜਦੋਂ ਕਰਨਾ ਹੋਵੇ ਉਹ ਵੱਖਰੀ ਗੱਲ ਹੈ। ਗੱਲਾਂ ਨਾਲ ਤਾਂ ਆਪਾਂ ਰੱਬ ਨੂੰ ਗਾਂਹ ਮਿਲ ਪਾ ਕੇ ਤੇ ਥੱਲੇ ਲਾ ਲਾਂਗੇ, ਗੱਲਾਂ ਨਾਲ ਨਹੀਂ ਕੁਝ ਹੁੰਦਾ ਹੁੰਦਾ ਕੰਮ ਹੱਥ ਹੀ ਹੁੰਦਾ।
ਹੂੰ ਹੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਮ ਹੈ?
ਬਲਕਾਰ ਸਿੰਘ ਜੀ।
ਜਿਵੇਂ ਮੈਂ ਬਾਈ ਹੁਣੀ ਕਹਿੰਦੇ ਵੀ ਵਿਧਾਇਕ ਸਾਡੇ ਤਾਂ ਪਹੁੰਚੇ ਨਹੀਂ, ਫਿਰੋਜ਼ਪੁਰ ਦਿਹਾਤੀ ਦੇ ਵਿਧਾਇਕ ਹੋਏ ਨਾ ਤੁਹਾਡੇ, ਤਾਂ ਕਿਉਂ ਨੀ- ਅ, ਇੱਕ ਵਾਰ ਵੀ ਨਹੀਂ ਆਏ, ਕਦੇ ਮਿਲੇ ਹੀ ਨਹੀਂ ਕੋਈ?
ਵੋਟਾਂ ਲੈਣ ਤੋਂ ਬਾਅਦ ਇੱਕ ਵਾਰ ਵੀ ਨਹੀਂ ਆਇਆ ਸਾਡੇ ਪਿੰਡ ਜੀ। ਧੰਨਵਾਦ ਵੀ ਨਹੀਂ ਕਰਨਾ ਵੀ ਸਾਨੂੰ ਇੰਨੀਆਂ ਵੋਟਾਂ ਪਾ ਕੇ ਤੁਸੀਂ ਜਿਤਾਇਆ ਹੈ, ਵੀ ਤੁਹਾਡੇ ਕੋਲ ਪ- ਕੰਮ ਰਹਿੰਦੇ ਨੇ ਉਹ ਕਰਾਈਏ ਨਾ, ਬਿਲਕੁਲ ਨਹੀਂ।
ਹੋਰ ਕਿਸੇ ਪਾਰਟੀ ਦੇ ਨੁਮਾਇੰਦੇ ਆਏ ਹੋਣ?
ਨਾ, ਕੋਈ ਨਹੀਂ ਜੀ, ਅਜੇ ਤੱਕ ਨਹੀਂ। ਹੁਣ ਨਾ ਨਾ ਜੀ, ਹੁਣ ਆਉਣਗੇ।
ਗਰਾਊਂਡ ਤੇ ਕੋਈ ਨਹੀਂ ਪਹੁੰਚਿਆ? ਹੁਣ ਆਉਣਗੇ ਤਾਂ ਫਿਰ ਕ- ਉਹ ਜ- ਤੁਹਾਡੀ ਕੀ ਤਿਆਰੀ ਹੈ ਜੇ ਆਉਣਗੇ ਤਾਂ?
ਅਜੇ ਤਾਂ ਕੋਈ ਤਿਆਰ ਨਹੀਂ। ਭਾਜਪਾ ਬਾਰੇ ਤਾਂ ਇਹੋ ਹੀ ਤਿਆਰੀ ਵੀ ਕਿ ਉਹਨੂੰ ਵੋਟ ਨਹੀਂ ਪਾਉਣੀ ਹਾਂਜੀ।
ਜੀ। ਬਾਕੀ ਪਾਰਟੀਆਂ ਫਿਰ ਵੀ ਵਿਚਾਰੀਆਂ ਜਾ ਜੀ।
ਉਹ ਫਿਰ ਵਿਚਾਰਾਂਗੇ ਜੀ। ਹਾਂਜੀ, ਉਹਨਾਂ ਨੂੰ ਪੁੱਛਾਂਗੇ ਤੇ ਭਾਜਪਾ ਦਾ ਬਾਰੇ ਤਾਂ ਬਿਲਕੁਲ ਵੀ ਨਾ ਹੈ।
ਸਵਾਲ ਜਵਾਬ ਸਾਰਿਆਂ ਨੂੰ ਹੋਣਗੇ?
ਹਾਂਜੀ ਹਾਂਜੀ।
ਜਾਂ ਕਿਸੇ ਪਾਰਟੀ ਨੂੰ ਖਾਸ ਕਰਕੇ, ਜਿਵੇਂ ਭਾਜਪਾ ਤੁਸੀਂ ਕਹਿੰਦੇ?
ਬਸ ਇਹੋ ਪਿੰਡ ਦੇ ਵਿਕਾਸ ਬਾਰੇ ਹੋਣਗੇ ਵਿਚਾਰ, ਹੋਰ ਆਪਣਾ ਕੀ ਲੈਣਾ ਜੀ। ਬਾਕੀ ਮਾਨ ਸਾਹਿਬ ਸਰਕਾਰ ਬਹੁਤ ਵਧੀਆ ਕੰਮ ਕਰਦੀ ਪਈ ਹੈ।
ਪਹਿਲਾਂ ਨਾਲ ਫਰਕ ਹੈ ਤੁਹਾਨੂੰ ਲੱਗਦਾ?
ਹਾਂਜੀ, ਬਹੁਤ ਜ਼ਿਆਦਾ ਜੀ।
ਇਹ ਬਾਰਡਰ ਪੱਟੀ ਹੈ, ਇੱਥੇ ਨਸ਼ੇ ਦੀ ਬਹੁਤ ਚਰਚਾ ਹੁੰਦੀ ਹੈ ਵੀ ਨਸ਼ਾ ਕਾਫੀ ਆਉਂਦਾ, ਨਸ਼ੇ ਦਾ ਫਰਕ ਪਿਆ? ਕਿਹਾ ਗਿਆ ਸੀ ਕਿ ਅਸੀਂ ਨਸ਼ਾ ਘਟਾਵਾਂਗੇ, ਵਿਰੋਧੀ ਧਿਰਾਂ ਬਹੁਤ ਕਹਿੰਦੀ ਆ ਵੀ ਨਸ਼ਾ ਤਾਂ ਪਹਿਲਾਂ ਨਾਲੋਂ ਵੱਧ ਗਿਆ।
ਨਹੀਂ ਆ- ਨਹੀਂ, ਕੁਛ ਅੱਗੇ ਨਾਲ ਫਰਕ ਹੁਣ ਦੋ ਤਿੰਨਾਂ ਮਹੀਨਿਆਂ ਦਾ ਫਰਕ ਹੈ ਜੀ।
ਕਹੀ ਜਾਂਦੇ ਕਿ ਵੱਧ ਗਿਆ।
ਕਈ ਬੰਦੇ ਨਾ ਪਤਾ ਕੀ ਗੱਲ ਹੈ, ਕਿੰਨਾ ਕੁਛ ਕਰਦੇ ਨੇ। ਬਾਕੀ ਪਤਾ ਕੀ ਚੱਕਰ ਹੁੰਦਾ, ਅੱਜ ਕੱਲ ਮੁੰਡੇ ਨਿੱਕੇ ਨਿੱਕੇ ਮੁੰਡੇ ਆ ਜਿਹੜੇ ਉਹ ਵਿਗਾੜੀ ਜਾਂਦੇ ਕੰਮ, ਕੀ ਕਰੀਏ? ਬੱਚਿਆਂ ਨੂੰ ਸਮਝਾਉਣ, ਸਮਝਾਉਂਦਾ ਕੋਈ ਨਹੀਂ ਹੁਣ
ਜੀ।
ਗੱਲ ਤੇ ਮੁੱਦਾ ਹੈ ਜੀ, ਜੇ ਦੇਖੋ ਆਪਾਂ ਤੁਸੀਂ ਜਿੱਦਾਂ ਨਸ਼ਿਆਂ ਦਾ ਜ਼ਿਕਰ ਕੀਤਾ ਆਪਾਂ ਆਮ ਹੀ ਦੇਖਦੇ ਹਾਂ ਵੀ ਜਿੱਥੇ ਚੋਰੀ, ਉਹਦੇ ਵਿੱਚ ਚੋਰੀ ਵੀ ਆ ਜਾਂਦੀ, ਡਕੈਤੀ ਵੀ, ਰਸਤੇ 'ਚ ਰੋਕ ਰੋਕ ਲੁੱਟਣ ਵਾਲਾ ਜਿਹੜਾ ਬਹੁਤ ਜ਼ਿਆਦਾ ਚੱਲਦਾ।
ਜੀ,
ਆਮ ਹੀ ਇੱਥੇ ਸਾਡੇ ਖਾਈ ਦੇ ਕੋਲ ਇੱਕ ਟੀ ਪੁਆਇੰਟ ਹੈ, ਉੱਥੇ ਕੀ ਹੁੰਦਾ, ਜਾਂ ਕਿਸੇ ਦੀ ਜੇਬ ਖਿੱਚੀ ਜਾਂਦੀ ਤੇ ਜਾਂ ਬੰਦੇ ਨੂੰ ਕਾਪੇ ਕੂਪੇ ਮਾਰ ਕੇ ਪੈਸੇ ਲੈ ਕੇ ਤੇ ਭੱਜ ਜਾਂਦੇ ਨੇ।
ਇਹ ਬਹੁਤ ਇੱਕ ਮੈਂ ਸਵਾਲ ਇੱਥੇ ਪਾ ਦੇਣਾ, ਮੂਸੇ ਮੂਸੇਵਾਲਾ ਕਤਲकांਡ ਹੋਇਆ, ਉਸ ਤੋਂ ਬਾਅਦ ਇਹ ਗੱਲ ਬਹੁਤ ਦੇਖੀ ਵੀ ਗਈ, ਲੋਕਾਂ ਦੇ ਮੂੰਹੋਂ ਕਹੀ ਸੁਣੀ ਗਈ ਕਿ Punjab ਦੇ ਵਿੱਚ ਬੁਰਾ ਹਾਲ ਹੈ, ਲੁੱਟਾਂ ਖੋਹਾਂ ਬਹੁਤ ਹੁੰਦੀਆਂ ਨੇ, ਇਹਨਾਂ ਤੋਂ ਅਮਨ ਕਾਨੂੰਨ ਸਥਿਤੀ ਨਹੀਂ ਸੰਭਲ ਰਹੀ। ਇਹ ਕਿੰਨਾ ਕੋਈ ਇਸ ਗੱਲ ਨਾਲ ਤੁਸੀਂ ਮਤਲਬ ਜੋੜ ਰੱਖਦੇ ਹੋ ਕਿ ਹੈ ਇਹ ਜਿਹਾ?
ਗੱਲ ਇਦਾਂ ਵੀ ਜਿੱਦਾਂ ਨਸ਼ੇ ਦੀ ਗੱਲ ਹੈ, ਜਿੱਥੇ ਨਸ਼ਾ ਹੋਏਗਾ ਤੇ ਉੱਥੇ ਚੋਰੀ ਡਕੈਤੀ ਤਾਂ ਹੋਏਗਾ, ਮੇਨ ਉੱਥੋਂ ਹੀ ਕੰਮ ਸ਼ੁਰੂ ਹੁੰਦਾ। ਜੇ ਨਸ਼ਾ ਰੁਕੇਗਾ ਤੇ ਇਹ ਚੀਜ਼ ਰੁਕੇਗੀ ਨਹੀਂ।
ਇੱਥੇ ਵੀ ਆਮ ਘਟਨਾਵਾਂ ਨੇ ਇਹ, ਲੁੱਟ ਖੋਹ ਹੋ ਜਾਣੀ
ਜ਼ਿਆਦਾ ਬਹੁਤ। ਥੋੜੇ ਟਾਈਮ ਦੇ ਵਿੱਚ ਵਿੱਚ ਇਹ ਮੁੰਡਾ ਕੋਈ ਜਾ ਰਿਹਾ ਸੀ ਇੱਥੇ ਖਾਈ ਕੋਲ ਤੇ ਉਹਨੂੰ ਘੇਰ ਕੇ ਕਾਪੇ ਕੂਪੇ ਮਾਰਦੇ ਰਹੇ, ਉਹ ਬੱਸ ਅੱਗੇ ਹੋ ਗਿਆ ਤੇ ਬੱਸ ਅੱਗੇ ਹੋ ਕੇ ਬਚਿਆ, ਬੱਸ ਰੋਕੀ ਉਹਨਾਂ ਤੇ ਉਹਨਾਂ ਬੰਦੇ ਉਤਰ ਕੇ ਉਹਨੂੰ ਬਚਾਇਆ।
ਦੇਰ ਰਾਤ ਐ ਕਦੀ ਵਹੀਕਲ ਖੋਹ ਲੈਂਦੇ ਆ ਜਾਂ ਹੋਰ ਲੁੱਟਾਂ ਖੋਹਾਂ ਹੁੰਦੀਆਂ?
ਦੇਰ ਰਾਤ ਦੀ ਲੋੜ ਹੀ ਨਹੀਂ, ਦੁਪਹਿਰ ਵੇਲੇ ਹੋ ਜਾਂਦਾ।
ਅੱਛਾ ਜੀ।
ਹਾਂਜੀ, ਸਭ ਤੋਂ ਮੇਨ ਪ੍ਰੋਬਲਮ ਸਾਨੂੰ ਆਹੀ ਆ, ਜੇ ਕੋਈ ਦੁਕਾਨਦਾਰ ਹੈ ਜਾਂ ਕੋਈ ਪਾਸੇ ਕੰਮ ਕਰਦਾ, ਉਹਨੂੰ ਪ੍ਰੋਬਲਮ ਰਹਿੰਦੀ ਵੀ ਮੈਂ ਹੁਣ ਜਾਣਾ ਤੇ ਮੇਰਾ ਬਣੂਗਾ ਤਕਰੀਬਨ।
ਤੇ ਪੁਲਿਸ ਪ੍ਰਸ਼ਾਸਨ ਤੱਕ ਤੁਸੀਂ ਜਾਂਦੇ ਹੋ, ਕੋਈ ਕਾਰਵਾਈਆਂ ਨਹੀਂ ਹੁੰਦੀਆਂ ਵੀ ਕੋਈ ਬੰਦੇ ਲੱਭੇ ਵੀ ਜਾਂਦੇ ਆ ਕਿ ਕਿਹੇ ਜਿਹਾ ਉਹਨਾਂ ਦਾ ਕੰਮ ਕਿਹੇ ਜਿਹਾ?
ਉਹ ਕਹਿੰਦੇ ਬੰਦਾ ਤੁਸੀਂ ਦੱਸੋ, ਅਸੀਂ ਲੈ ਆਉਣਾ, ਕਿਹੜਾ ਬੰਦਾ।
ਅੱਛਾ, ਤੇ ਕਦੀ ਪੁੱਛਿਆ ਨਹੀਂ ਵੀ ਤਨਖਾਹਾਂ ਤੁਸੀਂ ਲੈਂਦੇ ਹੋ ਕਿ ਅਸੀਂ ਲੈਂਦੇ ਹਾਂ?
ਬਸ ਆਹੀ। ਨਹੀਂ, ਪੁੱਛਣ ਦੀ ਕਿਹਦੀ ਹਿੰਮਤ ਹੈ।
ਅੱਛਾ, Punjab ਪੁਲਿਸ ਨੂੰ ਕੋਈ ਨਹੀਂ ਸਵਾਲ ਕਰ ਸਕਦਾ?
ਨਹੀਂ ਕੋਈ ਨਹੀਂ।
ਨਹੀਂ ਕਰ ਸਕਦੇ।
ਨਹੀਂ ਨਹੀਂ ਨਹੀਂ।
ਹਾਂਜੀ, ਕੀ ਨਾਂ ਕੀ ਤੁਹਾਡਾ?
ਕੁਲਵੰਤ ਸਿੰਘ ਜੀ।
ਕੀ ਕੰਮ ਕਰ ਕਰਦੇ ਹੋ?
ਖੇਤੀਬਾੜੀ।
ਖੇਤੀਬਾੜੀ ਕਰਦੇ ਹੋ। ਤਾਂ ਕਿਹੜੀ ਪਾਰਟੀ ਤੁਹਾਨੂੰ ਲੱਗਦਾ? ਮੈਂ ਚਾਰਾਂ ਪਾਰਟੀਆਂ ਦੇ ਨਾਂ ਲੈ ਦੇਣਾ, ਕਾਂਗਰਸ, ਅਕਾਲੀ ਦਲ, ਭਾਜਪਾ ਤੇ ਆਮ ਆਦਮੀ ਪਾਰਟੀ, ਤੇ ਇੱਕ ਵੈਸੇ ਪੰਜਵੀਂ ਧਿਰ ਵੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਆ। ਮੇਰੇ ਖਿਆਲ ਇੱਕੋ ਪਾਰਟੀ ਆ ਜਿਹਨੇ ਤੁਹਾਡਾ ਇੱਥੋਂ ਉਮੀਦਵਾਰ ਐਲਾਨ ਦਿੱਤਾ, ਜੈਪਾਲ ਭੁੱਲਰ ਦਾ ਪਿਤਾ ਜੋ ਕਿ ਗੈਂਗਸਟਰ ਸੀ ਜਿਸ ਦੀ ਮੌਤ ਹੋਈ। ਉਹ ਇਹ ਜਿਹੇ ਉਮੀਦਵਾਰ ਨੂੰ ਕਿਵੇਂ ਦੇਖਦੇ ਹੋ? ਕੋਈ ਉਹਨਾਂ ਦੇ ਨਾਲ ਸਹਿਯੋਗ ਤੁਸੀਂ ਜੋੜ ਸਕਦੇ ਹੋ ਆਪਣਾ?
ਨਹੀਂ ਜੀ ਨਹੀਂ, ਇਹੋ ਜਿਹਾ ਨਹੀਂ।
ਕਾਰਨ
ਕਾਰਨ ਬਾਕੀ ਨਹੀਂ, ਇਹਨਾਂ ਨੂੰ ਨਹੀਂ, ਹੋਰ ਦੂਜੇ ਦਾ ਹਿਸਾਬ ਲਾਵਾਂਗੇ, ਸ਼੍ਰੋਮਣੀ ਅਕਾਲੀ ਦਲ ਤੇ ਜਾਂ ਆਮ ਪਾਰਟੀ ਦਾ ਇਹਨਾਂ ਦਾ ਲਾਵਾਂਗੇ।
ਜੀ, ਅਕਾਲੀ ਦਲ ਨੂੰ ਵਿਚਾਰ ਸਕਦੇ ਹੋ ਤੁਸੀਂ। ਤੁਹਾਨੂੰ ਲੱਗਦਾ ਬਾਦਲਾਂ ਨੇ ਕੰਮ ਕੀਤੇ ਇਸ ਇਲਾਕੇ 'ਚ?
ਕੰਮ ਤੇ ਕੋਈ ਨਹੀਂ ਇੰਨੇ ਖਾਸ ਕੀਤੇ, ਤੇ ਬਾਕੀ ਹਿਸਾਬ ਲਾ ਲਾਂਗੇ ਜਿੰਨੇ ਕੰਮ।
ਇਹ ਕਿਵੇਂ ਦੇਖਦੇ ਹੋ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਕਿਵੇਂ ਦੇਖਦੇ ਹੋ? ਅਕਸਰ ਗੱਲ ਕਰਦੇ ਖੁਦ ਮੁਖਤਿਆਰੀ ਦੀ।
ਤਕਰੀਬਨ ਅਸੀਂ ਤਾਂ ਨਾ ਜ਼ਿਆਦਾ ਨੇ ਪੰਦਰਾਂ ਸਾਲ ਤੋਂ ਨਾ ਸਾਡਾ ਮਸਲਾ, ਜ਼ਿਆਦਾ ਆਪਾਂ ਪਿੱਛੇ ਨਾ ਜਾਈਏ, ਜ਼ਿਆਦਾ ਆਪਾਂ ਇਹਨੂੰ ਹੀ ਵਾਚ ਲਈਏ।
ਹਾਂਜੀ,
ਕੀ ਹੋਇਆ ਵੀ ਪਹਿਲੀ ਵਾਰ ਜਦੋਂ ਅਕਾਲੀ ਸਰਕਾਰ ਸੀ ਉਹਨਾਂ ਇਹ ਕੀਤਾ ਵੀ ਇੱਥੇ ਸਾਡਾ ਜਿਹੜਾ ਗੇਟ ਸੀ ਇਹ ਬੰਦ ਸੀ, ਤੇ ਉਦੋਂ ਟਾਈਮ ਇਦਾਂ ਆਇਆ ਵੀ ਕਹਿੰਦੇ ਵੀ ਸਕੂਲਾਂ 'ਚ ਤੁਸੀਂ ਪ੍ਰਚਾਰ ਨਹੀਂ ਕਰ ਸਕਦੇ ਜਾਂ ਤੁਸੀਂ ਪੰਚਾਇਤ ਘਰ 'ਚ ਕਰੋਗੇ, ਤੇ ਪੰਚਾਇਤ ਘਰ ਅੰਦਰ ਵੜਨ ਨੂੰ ਜਗ੍ਹਾ ਹੀ ਨਹੀਂ ਸੀਗੀ।
ਜੀ, ਜੀ,
ਉਹਨਾਂ ਫਿਰ ਇੱਥੋਂ ਇੱਕ ਗੇਟ ਬਣਾਇਆ ਸੀ।
ਅੱਛਾ ਜੀ।
ਅਕਾਲੀ ਦਲ ਦੇ ਟਾਈਮ।
ਅੱਛਾ, ਇੱਕ ਜਿਹੜਾ ਗੇਟ ਉਹ ਧੱਸ ਗਿਆ ਸੀ ਤੇ ਦੂਜਾ ਗੇਟ ਲਾਤਾ
ਤੋਂ ਇੱਟਾਂ ਕੱਢ ਕੇ ਬਣਾਇਆ ਸੀ ਹਨਾ। ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਉਹਨਾਂ ਉਹ ਫਿਰ ਗੇਟ ਬੰਦ ਕਰਾਤਾ, ਉਹਨਾਂ ਇੱਕ ਇਹ ਵੀ ਕੰਮ ਕੀਤਾ।
ਅੱਛਾ।
ਤੇ ਉਹ ਕਹਿੰਦੇ ਸ਼ੈੱਡ should ਪਾਵਾਂਗੇ, ਤੇ ਉਸ ਤੋਂ ਬਾਅਦ ਸਾਨੂੰ ਇਹ ਉਮੀਦ ਸੀ ਜਿਹੜੀ ਆਪ ਵਾਲੇ ਨੇ ਉਹ ਫਿਰ ਸਾਡੇ ਝਾੜੂ ਹੀ ਫੇਰ ਗਏ ਨੇ ਹੁਣ, ਆਹ ਵੇਖ ਲਓ।
ਅੱਛਾ ਅੱਛਾ, ਉਹਨਾਂ ਨੇ ਕੀ ਕਿਹਾ ਵੀ ਕਿਉਂ ਫੇਰ ਗਏ, ਸਾਫ਼ ਹੀ ਕਰਤਾ ਕੰਮ, ਕੀ ਕਾਰਨ?
ਸਾਨੂੰ ਅਸੀਂ ਬੜੇ ਖੁਸ਼ ਸੀ ਵੀ ਉਹ ਬਣਾਉਣਾ ਸੀ, ਕਹਿੰਦੇ ਪਾਰਕ ਬਣਨਾ ਇੱਥੇ, ਚਾਰ ਦੀਵਾਰੀ ਹੋ ਕੇ ਰੁੱਖ ਵਗੈਰਾ ਲੱਗਣਗੇ, ਪਾਰਕ ਝੂਲੇ ਵਗੈਰਾ ਲੱਗਣਗੇ।
ਅੱਛਾ ਜੀ।
ਹਾਂਜੀ, ਆ ਤੁਹਾਡੇ ਸਾਹਮਣੇ।
ਅੱਛਾ, ਇਹ ਪੰਚਾਇਤ ਘਰ ਸੀ ਇੱਥੇ ਬਣਿਆ ਬਣਿਆ, ਕਹਿੰਦੇ ਇੱਥੇ ਪਾਰਕ ਬਣਾਵਾਂਗੇ ਤੇ ਹੁਣ ਦੇਖ ਲਓ ਪਾਰਕ, ਉਹ ਕੰਧਾਂ ਵੀ ਨਹੀਂ, ਅੰਦਰ ਦੀ ਬਿਲਡਿੰਗ ਵੀ ਗਾਇਬ ਆ, ਇੱਟਾਂ ਵੀ ਗਾਇਬ ਆ, ਸਾਰਾ ਮਲਬਾ ਵੀ ਨਹੀਂ ਲੱਭਿਆ, ਕੁਝ ਵੀ ਨਹੀਂ ਹੈਗਾ, ਪਾਰਕ ਵੀ ਨਹੀਂ ਬਣਿਆ। ਤਾਂ ਇਹ ਹਾਲਾਤ ਨੇ। ਹਾਂਜੀ,
ਗੱਲ ਹੈ ਵੀ ਕਿੰਨੀਆਂ ਪਾਰਟੀਆਂ ਹੋ ਚੁੱਕੀਆਂ ਨੇ, ਜੇ ਪੰਚਾਇਤ ਘਰ ਚੰਗੀ ਤਰ੍ਹਾਂ ਬਣਿਆ ਹੁੰਦਾ ਸਾਨੂੰ ਢਾਉਣ ਦੀ ਲੋੜ ਕੀ ਸੀ?
ਕੀ ਲੋੜ ਸੀ?
ਕਿਸੇ ਨੇ ਵੀ ਨਹੀਂ ਬਣਾਇਆ, ਖਤਮ ਗੱਲ ਹੈ ਬਸ।
ਕਿਸੇ ਨੇ ਵੀ ਮਤਲਬ ਬਾਚਿਆ ਨਹੀਂ ਇਸ ਗੱਲ ਨੂੰ।
ਬਣਾਇਆ। ਚਾਰ ਦੀਵਾਰੀ ਵਾਲੀ ਇੱਕ ਮਕਾਨ ਬਣਿਆ ਸੀ, ਉਹ ਬੇ ਉਹ ਖਸਤਾਬਾ ਸੀ, ਉਹ ਵੀ ਪੱਟਿਆ ਗਿਆ। ਕਿਸੇ ਨੇ ਤਿਆਰ ਨਾ ਕੀਤਾ, ਜੇ ਤਿਆਰ ਹੋਵੇ ਤੇ ਨਾ ਪਟਿੰਦਾ।
ਇਹ
ਇਹ ਬਣਿਆ ਹੀ ਨਹੀਂ।
ਬੇਸਹਾਰਾ ਜਿਹੜਾ ਕੋਈ ਗਰੀਬ ਲੋਕ ਨੇ ਵਿਚਾਰੇ, ਕੋਈ ਵਿਆਹ ਲੜਕੀ ਦਾ ਕਰ ਸਕਦੇ ਨੇ ਜਾਂ ਕੋਈ ਭੀੜ ਪੈ ਜਾਏ, ਕੋਈ ਆਮ ਹੀ ਨਹੀਂ ਨਹੀਂ ਹੋ ਜਾਏ।
ਆ ਵੀ ਸਰਕਾਰੀ ਥਾਂ ਜਾਂ ਸਾਂਝੀ ਥਾਂ ਪਿੰਡ ਦੀ ਵਰਤੀ ਜਾਂਦੀ।
ਅੱਛਾ, ਉਹ ਜਿਹੜਾ ਗਰੀਬ ਹੈ ਨਾ, ਉਹਦਾ ਪਰਦਾ ਢੱਕਿਆ ਜਾਂਦਾ। ਹਾਂਜੀ, ਅੱਛਾ, ਇਹ ਚੀਜ਼ ਦੀ ਇਹਨਾਂ ਪਰਵਾਹ ਹੀ ਨਹੀਂ ਕਿਸੇ ਨੇ ਕੀਤੀ ਵੀ ਇਹਦੀ ਇੱਟ ਕਿੱਧਰ ਗਈ ਹੈ ਜਾਂ ਆਹ ਕੁਝ ਕਿੱਧਰ ਗਿਆ ਜੀ, ਆਹ ਕੁਝ ਕਿੱਧਰ ਗਿਆ। ਨਾ ਨਾ, ਕੋਈ ਗੱਲ ਨਹੀਂ ਕੀਤੀ ਕਿਸੇ ਨੇ।
ਵੀ ਅੱਸੀ ਹਜ਼ਾਰ ਇੱਟ ਹੋਵੇ ਤੇ ਅੱਜ ਆਹੀ ਆਈ ਵਿਹਲੇ ਬੈਠੇ ਆ।
ਸਾਡੇ ਕੋਲ ਤਾਂ ਆ ਜਾਂਦੇ ਥੋੜੇ ਦਿਨਾਂ ਬਾਅਦ, ਭਾਈ ਆ ਸੰਦ ਬਾਹਰ ਕੱਢੋ, ਅੱਜ ਇਹਨਾਂ ਨੇ ਪਸ਼ੂ ਬੰਨਣ ਉਹ ਵੀ ਕੱਢ ਦਿਓ, ਅਸੀਂ ਤਾਂ ਸਫਾਈ ਕਰਨੀ।
ਅੱਛਾ, ਇਹਦੀ ਇਹਦੀ ਹਲੇ ਹੋਰ ਵੀ ਸਫਾਈ
ਕਰ ਜਾਂਦੇ ਨੇ, ਕਰ ਜਾਂਦੇ ਨੇ, ਉਹ ਕਿਰਾਇਆ ਫੇਰ ਜਾਂਦੇ ਨੇ, ਫਿਰ ਉਦਾਂ ਹੀ ਕੰਮ।
ਜੀ। ਅੱਛਾ, ਨੌਜਵਾਨ ਵੀ ਖੜੇ ਨੇ ਬਾਈ। ਇੱਕ ਸਵਾਲ ਮੈਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੀਪ ਸਿੱਧੂ ਨੂੰ ਲੈ ਕੇ ਚਰਚਾ ਹੋਈ ਵੀ ਦੀਪ ਸਿੱਧੂ ਕਰਕੇ ਮਾਨ ਸਾਹਿਬ ਪਿਛਲੀ ਵਾਰੀ ਜਿੱਤ ਗਏ ਸੰਗਰੂਰ ਤੋਂ ਤੇ ਇਸ ਵਾਰੀ ਵੀ ਹੁਣ ਉਹ ਪਾਰਟੀ ਦੇ ਉਮੀਦਵਾਰ ਐਲਾਨ ਰਹੇ। ਤੁਹਾਡੇ ਇੱਥੋਂ ਜੈਪਾਲ ਭੁੱਲਰ ਦੇ ਪਿਤਾ ਜੋ ਗੈਂਗਸਟਰ ਸੀ ਜਿਹੜਾ ਕਤਲ ਹੋਇਆ ਸੀ ਕਲਕੱਤੇ ਦੇ ਵਿੱਚ, ਉਹਦੇ ਪਿਤਾ ਨੂੰ ਉਮੀਦਵਾਰ ਐਲਾਨਿਆ ਉਹਨਾਂ ਨੇ, ਕਿਵੇਂ ਦੇਖਦੇ ਹੋ, ਉਹਨਾਂ ਨੂੰ ਸਹਿਯੋਗ ਦਿਓਗੇ?
ਦੇਖੋ ਜੀ, ਉਹਨਾਂ ਦਾ ਬੇਟਾ ਗੈਂਗਸਟਰ ਸੀ ਤੇ ਬਾਕੀ ਉਹ ਇਨਸਾਨ ਵਧੀਆ ਸੀ। ਉਹਨਾਂ ਦੇ ਫਾਦਰ Punjab ਪੁਲਿਸ 'ਚ ਜੌਬ ਕਰਦੇ ਸੀ। ਉਹਨਾਂ ਨੇ ਕਾਫੀ ਇੰਟਰਵਿਊ ਉਹਨਾਂ ਦੇ ਦੇਖੇ ਆ ਤੇ ਬੰਦੇ ਇਨਸਾਨ ਚੰਗੇ, ਦੇਖੋ ਵੇਖਦੇ ਆ, ਵਿਚਾਰ ਕਰਦੇ ਆ ਉਹਨਾਂ ਬਾਰੇ ਵੀ ਵੀ ਨਵੀਂ ਪਾਰਟੀ ਆ, ਵਿਚਰਦੇ ਆ ਉਹਨਾਂ ਨਾਲ ਜਾ ਸਕਦਾ ਜੀ।
ਸੋਚਿਆ ਜਾ ਸਕਦਾ। ਤੇ ਮਾਨ ਸਾਹਿਬ ਦੇ ਏਜੰਡੇ ਨੂੰ ਤਾਂ ਕਈ ਐ ਕਹਿੰਦੇ ਵੀ ਇਹ ਤਾਂ ਖਾਲਿਸਤਾਨੀ ਐ, ਤਾਂ ਐ ਆਏ ਆ, ਉਹਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਜੀ ਆਪਣੀ ਆਪਣੀ ਸੋਚ ਹੈ, ਚਲੋ ਆਪਾਂ ਉਹਨਾਂ ਬਾਰੇ ਕੁਝ ਕਹਿ ਨਹੀਂ ਸਕਦੇ।
ਹੂੰ ਜੀ।
ਹਾਂਜੀ।
ਬਾਈ ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ?
ਵੀਰੇ ਮੇਰਾ ਨਾਮ ਬਲਜੀਤ ਸਿੰਘ ਹੈ।
ਕੀ ਕੰਮ ਕਾਰ ਕਰਦੇ ਹੋ?
ਵੀਰੇ ਮੈਂ ਤਾਂ ਆਟੋ ਡਰਾਈਵਰ ਹਾਂ।
ਅੱਛਾ ਜੀ। ਤਾਂ ਬਈ ਕੀ ਲੱਗਦਾ ਕਿਹੜੀ ਪਾਰਟੀ ਨੇ ਅੱਜ ਤੱਕ ਆਮ ਲੋਕਾਂ ਵਾਸਤੇ ਕੰਮ ਕੀਤੇ ਆ? ਆਮ ਆਦਮੀ ਪਾਰਟੀ ਦੇ ਦੋ ਸਾਲਾਂ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਆਮ ਆਦਮੀ ਪਾਰਟੀ ਦੇ ਵ- ਜੋ ਵਰਕਰ ਆਪਦਾ ਕੰਮ ਕੀਤੀ ਜਾਂਦੇ ਨੇ, ਜੋ ਵੀ ਹੈਗਾ ਕੰਮ ਇੱਥੇ ਚੱਲੀ ਜਾਂਦਾ ਹੈਗਾ। ਆਮ ਪਾਰਟੀ ਐਮਐਲਏ ਨੂੰ ਮਿਲ ਜਾ, ਉਹ ਵੀ ਨਹੀਂ ਮਿਲਦਾ, ਕਿਸੇ ਨਾਲ ਗੱਲ ਤਾਂ ਕੋਈ ਸੁਣਦਾ ਹੀ ਨਹੀਂ ਹੈਗਾ ਜੀ। ਜਿਵੇਂ ਕੋਈ ਚੱਲੀ ਜਾਂਦਾ ਉਦਾਂ ਹੀ ਚੱਲੀ ਜਾਂਦਾ ਹੈਗਾ।
ਨਾਲੇ ਉਹ ਕਹਿੰਦੇ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ, ਅਸੀਂ ਤਾਂ ਕੋਈ ਖਾਸ ਹੈ ਹੀ ਨਹੀਂ, ਹਾਲੇ ਮਿਲਦੇ ਨਹੀਂ ਕਿੱਥੋਂ ਨੂੰ।
ਇੱਥੇ ਅੱਜ ਤੱਕ ਜੋ ਐਮਐਲਏ ਬਣਿਆ, ਅੱਜ ਤੱਕ ਐਮਐਲਏ ਨੇ ਇੱਥੇ ਗੇੜਾ ਨਹੀਂ ਮਾਰਿਆ ਹੈਗਾ।
ਆਮ ਪਾਰਟੀ ਵਾਲੇ ਐਮਐਲਏ ਨੇ ਅਜੇ ਤੱਕ ਸਾਡੇ ਪਿੰਡ 'ਚ ਕਿਸੇ ਦੇ
ਜਾਂਦੀਆਂ ਜੀ, ਚੋਰੀਆਂ ਠੱਗੀਆਂ ਵਧੀ ਜਾਂਦੀਆਂ, ਨਸ਼ਾ ਵਧੀ ਜਾਂਦਾ ਨਾ। ਜਿਵੇਂ ਨਸ਼ੇ ਦਾ ਕਿਹਾ ਸੀ, ਨਸ਼ਾ ਬੰਦ ਨਹੀਂ ਹੋਇਆ।
ਕੰਮ ਕੀਤੀ ਜਾਂਦੇ।
ਬੇਰੁਜ਼ਗਾਰੀ ਵੱਧ ਤੋਂ ਵੱਧ ਆ, ਪੜ੍ਹੇ ਲਿਖੇ ਮੁੰਡੇ ਵਿਹਲੇ।
ਨੌਕਰੀਆਂ ਨਹੀਂ ਮਿਲੀਆਂ। ਮਾਨ ਸਾਹਿਬ ਕਹਿੰਦੇ ਜਿੰਨੀਆਂ ਨੌਕਰੀਆਂ ਪੰਜਾਂ ਸਾਲਾਂ 'ਚ ਪਿਛਲੀਆਂ ਪਾਰਟੀਆਂ ਦਿੰਦੀਆਂ ਸੀ, ਮੈਂ ਦੋਵਾਂ 'ਚ ਦੇ ਦਿੱਤੀਆਂ।
ਕੁਛ ਨਹੀਂ ਜੀ, ਆਪਾਂ ਇੱਥੇ ਸਾਡੇ ਪਿੰਡ 'ਚ ਤੁਹਾਨੂੰ ਮੈਂ ਕਿੰਨੇ ਦਿਖਾ ਦਿਆਂ, ਬੇਰੁਜ਼ਗਾਰ ਮੁੰਡੇ ਬਹੁਤ ਫਿਰਦੇ ਆ ਪੜ੍ਹੇ ਲਿਖੇ, ਤੇ ਨਸ਼ਾ ਵੱਧ ਤੋਂ ਵੱਧ ਵਧੀ ਜਾਂਦਾ। ਸਾਡੇ ਪਿੰਡ 'ਚ ਵੀ ਵਧੀ ਜਾਂਦਾ ਹੌਲੀ ਹੌਲੀ, ਪਹਿਲਾਂ ਘੱਟ ਸੀ, ਹੌਲੀ ਹੌਲੀ ਹੁਣ ਚੋਰੀਆਂ ਵੀ, ਨਸ਼ੇ ਜਿਹੜੇ ਨਸ਼ੇ ਕਰਦੇ ਚੋਰੀਆਂ ਵੀ ਕਰਦੇ ਫਿਰ, ਤੇ ਬਹੁਤ ਬੁਰਾ ਹਾਲ ਹੈ ਜੀ। ਪ੍ਰਾਈਵੇਟ ਜੌਬ ਕਰਨ ਜਾਈਏ ਸ਼ਾਮ ਨੂੰ ਕਿਨਾ, ਮੈਂ ਮੋਗੇ ਜੌਬ ਕਰਦਾ ਸੀ ਪਹਿਲੇ, ਛੇ ਵਜੇ ਮੈਂ ਉੱਥੋਂ ਤੁਰਦਾ ਸੀ, ਕਿਨਾ ਆਉਂਦਿਆਂ ਦਾ ਸਰਦੀ ਦੇ ਮੈਨੂੰ ਨੌ ਵਜੇ ਦੇ ਅੱਠ ਨੌ ਵਜੇ ਜਾਂਦੇ, ਟ੍ਰੇਨ ਤੇ ਆਉਂਦਾ ਸੀ ਮੈਂ, ਤੇ ਰਾਤ ਨੂੰ ਡਰ ਲੱਗਦਾ ਸੀ ਇਸ ਰੋਡ ਤੇ ਆਉਣ ਲੱਗਿਆ ਵੀ ਕਿਵੇਂ ਆਉਣਾ, ਜਾਂ ਕਿਸੇ ਗੱਡੀ ਮਗਰ ਲਾ ਕੇ ਆਉਣਾ ਪੈਂਦਾ ਸੀ ਕਿਵੇਂ ਐਵੇਂ। ਡ- ਇਹ ਸਾਡੇ ਟੀ ਪੁਆਇੰਟ ਤੇ ਤਾਂ ਬਹੁਤ ਲੁੱਟਾਂ ਖੋਹ ਹੁੰਦੀਆਂ ਨੇ ਇੱਥੇ।
ਆਪਣੇ ਇਲਾਕੇ 'ਚ ਬੰਦੇ ਨੂੰ ਡਰ ਲੱਗੇ ਤਾਂ ਜ਼ਾਹਰ ਆ ਕਿ ਘਟਨਾਵਾਂ ਹੋ ਰਹੀਆਂ।
ਬਹੁਤ ਘਟਨਾਵਾਂ ਹੋ ਰਹੀਆਂ ਜੀ। ਦਿਨ ਦਿਹਾੜੇ ਕਿੰਨਾ ਰੋਕ ਕੇ ਪੁੱਛਣਗੇ ਕਿ ਨਾ। ਥੋੜੇ ਦਿਨ ਪਹਿਲਾਂ ਇੱਥੇ ਪਿੰਡ ਦੇ ਮੁੰਡਾ, ਉਹ ਕਹਿੰਦਾ ਮੈਨੂੰ ਦੋ ਮੁੰਡਿਆਂ ਨੇ ਰੋਕਿਆ, ਕਹਿੰਦੇ ਇਹ ਬਈ ਮੋਬਾਈਲ ਹੈਗਾ? ਕਹਿੰਦਾ ਮੈਂ ਰੁਕ ਗਿਆ ਪਹਿਲਾਂ ਤਾਂ, ਤੇ ਉਹ ਮੁੰਡਾ ਥੋੜਾ ਹੱਟਾ ਕੱਟਾ ਸੀ, ਤੇ ਆਂਦਾ ਬਾਅਦ 'ਚ ਦੂਜਾ ਕਹਿੰਦਾ ਨਹੀਂ ਯਾਰ ਆਪਾਂ ਹੋਰ ਕਿਸੇ ਤੋਂ ਫੋਨ ਕਰ ਲਾਂਗੇ, ਆਂਦਾ ਉਹਨਾਂ ਮੇਰੇ ਤੋਂ ਫੋਨ ਖੋਹਣਾ ਸੀ। ਤੇ ਜੇ ਹੋ ਸਕਦੀ ਸੀ ਘਟਨਾ, ਜੇ ਉਹ ਬੰਦਾ ਉਹ ਜਾਂ ਕੋਈ ਮਾੜਾ ਹੁੰਦਾ ਤਾਂ, ਤੇ ਬਚਾਅ ਹੋ ਗਿਆ ਚਲੋ ਹੁੰਦਾ। ਆਂਦਾ ਬਾਕੀ ਅੱਗੇ ਤੋਂ ਨਾ ਟਾਈਮ ਨਾਲ ਬੰਦੇ ਨੂੰ ਤੁਰਨਾ ਚਾਹੀਦਾ। ਆਂਦਾ ਸ਼ਾਮ ਦਾ ਟਾਈਮ ਸੀ, ਨਾਲੇ ਕੋਈ ਜ਼ਿਆਦਾ ਟਾਈਮ ਨਹੀਂ ਸੀ। ਬਹੁਤ ਮੰਦਾ ਹਾਲ ਹੈ ਸਾਡੇ ਇਸ ਏਰੀਏ ਦਾ
ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਇਹੋ ਕਰੇ ਤਾਂ ਗੱਲ ਸਾਡੇ ਜੀ।
ਬਈ ਨਾਂ ਤਾਂ ਦੱਸ ਦਿਓ, ਗੱਲ ਨਾ
ਨਾ ਸ਼ਾਮ ਆਪਾਂ ਗੱਲ ਕੱਟ ਕੇ ਕੱਟੀ।
ਆਪ ਇਹ ਆ ਲੈਂਟਰ ਪੱਟਿਆ ਹੈਗਾ, ਤੁਸੀਂ ਕਿਹੜਾ ਲੈਂਟਰ ਪਾਇਆ ਇਹ?
ਨਾ ਨਾ, ਲੈਂਟਰ ਉਹ ਕਰੇ ਦਾ।
ਮੈਂ ਗਿਆ ਨਾ, ਨਹੀਂ, ਇੱਕ ਮਿੰਟ ਕੀ ਜਨ ਹੈਲੋ।
ਹਾਂਜੀ।
ਅਸੀਂ ਤਾਂ ਜੀ ਇੱਕ ਹੈਗਾ ਜੀ, ਆ ਬੁਰਜੀਆਂ ਦੋ ਤੇ ਆ ਕਿੱਕਰ ਦੀ ਰਾਖੀ ਕਰਨੇ ਵੀ ਇਹ ਵੀ ਨਾ ਪੁੱਟੀ ਜੇ ਸਰਕਾਰ ਦੇ ਵਿੱਚ, ਅਜੇ ਦੋ ਦੋ ਸਾਲ ਤਿੰਨ ਰਹਿੰਦੇ ਆ।
ਅੱਛਾ ਜੀ, ਆ ਵੀ ਤੇ- ਤਿੰਨਾਂ ਸਾਲਾਂ ਤੇ ਇਹ ਨਹੀਂ ਪੱਟੀਆਂ ਜਾਣੀ, ਇਹ ਰਾਖੀ ਜੀ।
ਪੁੱਟੀਆਂ ਜਾਣ ਜੀ। ਹਾਂਜੀ।
ਤਾਂ ਹੋਰ ਵੀ ਨੇ ਬਾਈ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੁਖਦੇਵ ਸਿੰਘ ਜੀ।
ਕੀ ਕੰਮ ਕਰ ਕਰਦੇ ਹੋ?
ਖੇਤੀਬਾੜੀ ਕਰਦੇ ਹੈ।
ਬਾਈ ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਤੁਹਾਨੂੰ ਲੱਗਦਾ, ਪਿਛਲੀਆਂ ਵੀ ਦੇਖੀਆਂ ਹੋਣੀਆਂ ਸਾਰੀਆਂ, ਅਕਾਲੀ ਦਲ ਤੋਂ ਸ਼ੁਰੂ ਕਰ ਲੈਂਦੇ ਹਾਂ, ਕੀ ਰਿਪੋਰਟ ਆ ਉਹਨਾਂ ਦੀ? ਲੱਗਦਾ ਦੁਬਾਰਾ ਮੌਕਾ ਦਿਓ? ਕਹਿੰਦੇ ਆ ਦਿਓ ਸਾਨੂੰ ਮੌਕਾ, Punjab ਬਚਾਓ ਯਾਤਰਾ ਚੱਲਦੀ।
ਇੱਕ ਵਾਰੀ ਸਾਰਾ ਕੁਝ ਹੁੰਦਾ, ਜਦੋਂ ਹੁਣ ਮੰਨ ਲਓ ਇਲੈਕਸ਼ਨ ਆ ਜਾਂਦੇ, ਸਾਰੇ ਘਰਾਂ 'ਚ ਬਾਹਰ ਆ ਜਾਂਦੇ ਆ।
ਜੀ।
ਹਜੇ ਤੱਕ ਮੰਨ ਲਓ ਅਕਾਲੀ ਦਲ ਵੀ ਇੱਥੇ ਜਿੱਤ ਕੇ ਜਾਂਦਾ, ਦੁਬਾਰਾ ਉਹ ਇਸ ਇਸ ਪਿੰਡ 'ਚ ਨਹੀਂ ਵੜਦਾ। ਚਾਹੇ ਕਾਂਗਰਸ ਤੋਂ ਹੈ ਸਤਕਾਰ ਕੌਰ ਗੈਰੀ, ਇਲੈਕਸ਼ਨ ਜਿੱਤਣ ਤੋਂ ਬਾਅਦ ਉਹ ਇੱਕ ਵਾਰੀ ਵੀ ਨਹੀਂ ਇਸ ਪਿੰਡ ਵਿੱਚ ਆਈ। ਉਸ ਤੋਂ ਬਾਅਦ ਦਈਆ ਸਾਹਿਬ ਆਏ ਨੇ ਆਪਣੇ ਐਮਐਲਏ ਹਾਂ, ਆਮ ਆਦਮੀ ਪਾਰਟੀ ਦੇ, ਉਹ ਵੀ ਬਸ ਇੱਕ ਵੋਟਾਂ ਮੰਗਣ ਆਉਂਦੇ ਨੇ, ਉਸ ਤੋਂ ਬਾਅਦ ਕੋਈ ਵੀ ਨਹੀਂ ਇੱਥੇ ਆਇਆ। ਭਾਵੇਂ ਹੁਣ ਐਮਪੀ ਆਉਣਗੇ, ਹੁਣ ਤਾਂ ਡੇਲੀ ਆਉਣਗੇ ਤੇ ਲੋਕ ਇਕੱਠ ਕਰਨਗੇ ਕਿ ਅਸੀਂ ਆਹ ਕਰਾਂਗੇ, ਆਹ ਕਰਾਂ, ਮੂੰਹ ਨਾਲ ਕਰਦੇ ਸਾਰਾ ਕੁਝ ਤੇ ਸਾਰਾ ਉੱਥੇ ਬੈਠਾ ਗੱਲਾਂ ਕੜਾਹ।
ਮੂੰਹ ਨਾਲ ਹੀ ਹੋਈ ਜਾਂਦਾ ਸਾਰਾ ਕੁਝ। ਗੱਲਾਂ ਦਾ ਕੜਾਹ ਹੈ।
ਗਰਾਊਂਡ ਜ਼ੀਰੋ ਦਾ ਆਪਾਂ ਦੇਖੀਏ ਤਾਂ ਕੁਝ ਵੀ ਨਹੀਂ ਹੈਗਾ ਇੱਥੇ। ਹਾਂਜੀ।
ਤੇ ਮਾਨ ਸਾਹਿਬ ਰਹਿ ਗਏ, ਸਿਮਰਨਜੀਤ ਸਿੰਘ ਮਾਨ, ਕਿਵੇਂ ਦੇਖਦੇ ਹੋ ਜੈਪਾਲ ਭੁੱਲਰ ਦੇ ਪਿਤਾ?
ਜੈਪਾਲ ਦੇ ਭੁੱਲਰ ਦੇ ਪਿਤਾ ਤੇ ਹਾਂਜੀ ਹਾਂਜੀ, ਪਤਾ ਹੈ ਮੈਨੂੰ ਸਾਰਾ ਜੀ।
ਐਲਾਨ ਦਿੱਤੇ ਗਏ ਆ ਤੁਹਾਡੇ ਉਮੀਦਵਾਰ।
ਹਾਂਜੀ ਹਾਂਜੀ, ਤੇ ਪਰ ਇਸ ਬਾਰੇ ਕੋਈ ਨਹੀਂ ਸੋਚਾਂਗੇ ਉਸ ਬਾਰੇ ਵੀ। ਹਾਂਜੀ।
ਬਿਲਕੁਲ, ਤਾਂ ਇਹ ਰਿਪੋਰਟ ਆ ਵੱਖ-ਵੱਖ ਪਾਰਟੀਆਂ ਦੀ। ਤਾਂ ਬਜ਼ੁਰਗਾਂ ਨੇ ਇੱਕ ਬੜੀ ਕਮਾਲ ਦੀ ਗੱਲ ਕੀਤੀ ਵੀ ਤਿੰਨ ਸਾਲ ਕਹਿੰਦੇ ਸਾਨੂੰ ਹੁਣ ਇਹਨਾਂ ਦੀ ਰਾਖੀ ਕਰਨੀ ਪੈਣੀ ਆ, ਜਿਹੜੇ ਥੰਮ ਜੇ ਰਹਿ ਗਏ ਇਹ, ਕਿ ਵੀ ਇਹ ਨਾ ਕੋਈ ਪੱਟ ਕੇ ਲੈ ਜੇ, ਬਾਕੀ ਤਾਂ ਉਹਨਾਂ ਦਾ ਪੰਚਾਇਤ ਘਰ ਗਾਇਬ ਹੋ ਗਿਆ। ਡਰਾਈਵਰ ਸਾਹਿਬ, ਤੁਸੀਂ ਦੱਸੋ, ਤੁਸੀਂ ਤਾਂ ਹੋਰਾਂ ਸੂਬਿਆਂ 'ਚ ਵੀ ਜਾਂਦੇ ਹੋਵੋਗੇ।
ਸਾਡੇ ਨਾਲ ਚੱਲੋ ਤੇ ਤੁਹਾਨੂੰ ਆਪਦੇ ਅਸੀਂ ਕਲੋਨੀ ਦਾ ਮਾਹੌਲ ਵਿਖਾ ਦਿੰਦੇ ਹਾਂ ਤੇ ਰੋਡ ਵੇਖੋ ਕਿ ਵੀ ਸਾਡੇ ਅਜੇ ਤੱਕ ਕੰਮ ਨਹੀਂ ਹੋਇਆ।
ਕੀ ਕਮੀਆਂ ਨੇ? ਕੀ ਸੜਕ ਟੁੱਟੀ ਵੀ ਆ?
ਹਾਂ, ਸੜਕ ਟੁੱਟੀ, ਜਦੋਂ ਹੁਣ ਬਰਸਾਤ ਪੈਂਦੀ ਪਾਣੀ ਖੜ ਜਾਂਦਾ ਤੇ ਲੰਘਣ ਤੋਂ ਤਾੜ ਬੱਚੇ ਪੜ੍ਹਨ ਸਕੂਲੇ ਜਾਂਦੇ, ਵੱਟਾਂ ਤੋਂ ਤੁਰ ਕੇ ਜਾਂਦੇ।
ਅੱਛਾ।
ਹਾਂਜੀ, ਆਜੋ ਜੀ, ਤੁਹਾਨੂੰ ਮੌਕਾ ਵਿਖਾ ਦਿੰਦੇ ਹਾਂ।
ਇੰਨਾ ਹੀ ਬੁਰਾ ਹਾਲ। ਜੀ, ਉਹ ਤਸਵੀਰ ਵੀ ਜ਼ਰੂਰ ਲਵਾਂਗੇ।
ਫਿਰਨੀ ਵੀ ਬਣੀ ਨਹੀਂ ਜੀ, ਇੱਕ ਨਾ ਇੱਕ ਫਿਰਨੀ ਬਣ ਗਈ ਆ ਪਿੰਡ ਦੀ, ਦੂਜੀ ਬਣੀ ਨਹੀਂ ਆ। ਪਿੰਡ 'ਚ ਵੀ ਸਾਡੇ ਬਹੁਤ ਮੰਦਾ ਹਾਲ ਹੈ, ਪਾਰਟੀ ਬਾਜ਼ੀਆਂ ਚੱਲਦੀਆਂ ਜੀ, ਇੱਕ ਪਾਸੋਂ ਬਣ ਜਾਂਦੀ, ਦੂਜੇ ਪਾਸੇ ਛੱਡ ਦਿੱਤਾ ਗਿਆ।
ਪਾਰਟੀ ਬਾਜ਼ੀਆਂ ਵਾਲੀ ਇੱਕ ਗੱਲ ਆ, ਆ ਮਾਨ ਸਾਹਿਬ ਕਹਿੰਦੇ ਕਿ ਪਹਿਲਾਂ ਪਾਰਟੀਆਂ ਨੇ ਨਾ ਇੱਕ ਦੂਜੇ ਉੱਤੇ ਪਰਚੇ ਕਰਾਉਣ ਲਾਤੇ ਸੀ ਬੰਦੇ, ਅਸੀਂ ਇਹ ਕੰਮ ਖਤਮ ਕੀਤਾ। ਹੁੰਦੀ ਆ ਇਹ ਕੰਮ ਹੁੰਦਾ ਹੁਣ ਕਿ ਖਤਮ ਹੋਇਆ ਪਹਿਲਾਂ ਨਾਲੋਂ?
ਨਹੀਂ, ਇੱਥੇ ਤਾਂ ਪਿੰਡ 'ਚ ਵੈਸੇ ਤਾਂ ਤੁਹਾਡੇ ਇਹ ਚੀਜ਼ਾਂ ਤੋਂ ਬਚਾਇਆ, ਬਾਕੀ ਕੰਮ ਕਾਰ ਦੇ ਹਿਸਾਬ ਨਾਲ ਤਾਂ ਵੇਖੀਏ ਤਾਂ ਸਾਡੇ ਤਾਂ ਬਹੁਤ ਅ, ਮੰਦਾ ਹਾਲ ਹੈ। ਅਸੀਂ ਆਪਦੀ ਖੁਦ ਅ, ਪੈਸੇ ਦੇ ਕੇ ਫਿਰਨੀ ਤੇ ਮਿੱਟੀ ਪੋਈ ਹੈ ਘਰ ਨੂੰ ਜਾਨਵਰ ਐਡੇ ਐਡਾ ਗਾਰਾ ਹੁੰਦਾ ਸੀ ਜੀ, ਮੀਂਹ ਪੈ ਗਿਆ ਪਾਣੀ ਭਰ ਜਾਂਦਾ, ਇੱਥੋਂ ਸ਼ੁਰੂ ਹੋ ਜਾਂਦਾ ਜੀ ਆਹ ਫਿਰਨੀ ਤੋੜ, ਉਹ ਅੱਗੋਂ ਬਣੀ ਹੋਈ ਆ ਤੇ ਆ ਬਾਹਰਲੀ ਫਿਰਨੀ ਸਾਰੀ ਛੱਡੀ ਹੋਈ ਹੈ ਕਿਉਂ ਇਹਦੇ ਲਈ ਗ੍ਰਾਂਟ ਨਹੀਂ ਆਈ?
ਜੀ।
ਸਾਰੇ ਪਿੰਡ ਲਈ ਆ ਗਈ ਤੇ ਇਹਦੇ ਲਈ ਗ੍ਰਾਂਟ ਕਿੱਥੇ ਗਈ?
ਲੱਗਦਾ ਆਈ ਹੋਊਗੀ, ਗਾਇਬ ਹੋਊਗੀ।
ਆਈ- ਆਈਆਂ ਇਹੀਆਂ ਗ੍ਰਾਂਟਾਂ, ਚਲੋ ਅਹ, ਕਹਿੰਦਾ ਰਲ ਮਿਲ ਕੇ ਲਾ ਲੈਂਦੇ ਵੀ ਸਾਰੇ ਪਿੰਡ ਲਈ ਗ੍ਰਾਂਟ ਆਈ, ਇੱਕ ਥਾਂ ਤੇ ਥੋੜੀ ਆਪਾਂ ਲਾ ਦੇਣੀ ਵਾ- ਦੂਰੀ ਦੂਰੀ ਵਾਰ। ਇੱਕ ਗਲੀ ਨੂੰ ਆਪਾਂ ਰਿਪੀਟ ਕਰ ਰਹੇ ਹਾਂ, ਇੱਕ ਨੂੰ ਆਪਾਂ ਪਹਿਲੀ ਵਾਰੀ ਨਹੀਂ ਬਣਾ ਰਹੇ।
ਮਤਲਬ ਖਾਸ ਕਲਚਰ ਚੱਲਿਆ ਵੀ ਜਿਨ੍ਹਾਂ ਦੇ ਜਿਵੇਂ ਸਰਪੰਚ ਦਾ ਘਰ ਆ ਜਾਂ ਕਿਸੇ ਦਾ ਜਾਂ ਉੱਥੇ।
ਉਹ ਤਾਂ ਚਲੋ ਤੁਹਾਨੂੰ ਪਤਾ ਹੀ ਹੈ ਜੀ, ਸਾਰਾ ਇਹ ਅੱਜ ਕੱਲ ਚੱਲਦਾ ਐਵੇਂ ਹੀ ਆ, ਜਿਹੜੇ ਆਪਦੇ ਲਾਗੇ ਲਾਗੇ ਵਧੀਆ ਬਣੀ ਜਾਂਦੇ, ਦੂਜਿਆਂ ਦਾ ਧਿਆਨ ਹੀ ਨਹੀਂ ਕਰਦੇ ਆ। ਦੇਖ ਸਕਦੇ ਹੋ ਤੁਸੀਂ ਅੱਗੇ ਨਾਲ।
ਬਿਲਕੁਲ, ਉਹ ਤਸਵੀਰ ਵੀ ਦਿਖਾਵਾਂਗੇ ਜਿੱਥੇ ਉਹ ਕਹਿੰਦੇ ਆ ਕਿ ਸੜਕਾਂ ਅ, ਮੁੱਢਲੀਆਂ ਜਿਹੜੀਆਂ ਸਹੂਲਤਾਂ ਨੇ ਉਹ ਵੀ ਪੂਰੀਆਂ ਨਹੀਂ ਹੋਈਆਂ, ਫਿਰਨੀ ਜਿਹੜੀ ਆ ਸਹੀ ਨਹੀਂ, ਸੜਕਾਂ ਟੁੱਟੀਆਂ ਹੋਈਆਂ। ਹਾਂਜੀ।
ਇੱਕ ਮਾੜੀ ਗੱਲ ਹੈ ਜੀ ਵੀ ਕੋਈ ਜਿਹੜੀ ਪਾਰਟੀ ਬਣਦੀ ਏ, ਵੋਟ ਉਹਨੂੰ ਸਾਰਾ ਪਿੰਡ ਪਾਉਂਦਾ ਜਾਂ ਅੱਧਾ ਪਿੰਡ ਪਾਉਂਦਾ ਹੈ, ਤੇ ਕੰਮ ਉਹ ਇਕੱਲੇ ਇੱਕ ਦੋ ਬੰਦੇ ਪਿੰਡ ਦੇ ਵਾਸਤੇ ਕਰਦਾ, ਦੂਜਿਆਂ ਦਾ ਕੰਮ ਬਿਲਕੁਲ ਨਹੀਂ ਕਰਦਾ।
ਇਹ ਜਿਹਾ ਹੁੰਦਾ ਤੁਹਾਡੇ ਪਿੰਡ 'ਚ ਹੁੰਦਾ ਇਹ?
ਬਿਲਕੁਲ ਹੁੰਦਾ, ਸਾਡੇ ਪਿੰਡ ਬਹੁਤ ਜ਼ਿਆਦਾ ਹੁੰਦਾ।
ਕੌਣ ਨੇ ਉਹ ਕੰਮ ਕਿਹਨਾਂ ਦੇ ਹੁੰਦੇ? ਆਮ ਆਦਮੀ ਪਾਰਟੀ ਵਾਲਿਆਂ ਦੇ?
ਨਾ ਨਾ,
ਨਹੀਂ, ਨਾਮ ਨਾ ਲਈਏ ਆਪਾਂ।
ਮੇਰੀ ਗੱਲ ਸੁਣ ਲਓ ਜੀ, ਆ ਜਿਹੜਾ ਕੰਮ ਹੋਇਆ ਨਾ ਜੀ, ਇਹ ਇਹ ਇਸੇ ਕੰਮ ਕਰਕੇ ਹੋਇਆ ਜੀ। ਆਮ ਆਦਮੀ ਪਾਰਟੀ ਦੋ ਬੰਦੇ ਉੱਠੇ ਨੇ ਵੀ ਅਸੀਂ ਇਹਦਾ ਸੁਧਾਰ ਕਰਨਾ, ਅਸੀਂ ਪੱਟ ਕੇ ਜਾਣਾ।
ਇਹ ਸੁਧਾਰ ਕਰਤਾ, ਖਾਲੀ ਕਰਤਾ।
ਉਹੀ ਹੈ ਨਾ, ਉਹ ਸਰਪੰਚ ਨੇ ਆਖਿਆ ਵੀ ਇਹ ਲੈ ਚੱਲੇ ਸਾਰਾ ਕੁਝ, ਕੁਛ ਮੈਂ ਵੀ ਲੈ ਜਾ।
ਅੱਛਾ ਜੀ।
ਮੈਂ ਵੀ ਪੰਚਾਇਤ ਮੈਂਬਰ ਹਾਂ। ਸਰਪੰਚ ਨੂੰ ਆਖਿਆ ਵੀ ਇਹ ਕਿੱਧਰ ਜਾ ਰਿਹਾ, ਉਹ ਸਾਰਾ ਕੁਝ ਪੱਟੀ ਲੈ ਜਾਂਦਾ ਤੇ ਮੈਂ ਨਾ ਮੈਂ ਜਾ ਰਿਹਾ ਗਾਡਰ ਤੇ ਕੁਛ ਇੱਟ ਸਰਪੰਚ ਲੈ ਗਿਆ, ਕੁਛ ਸਮਾਨ ਉਹ ਜਿਹੜੇ ਦੋ ਬੰਦੇ ਸੀ ਜਿਹੜੇ ਆਮ ਆਦਮੀ ਦੇ ਲੀਡਰ ਉੱਠੇ ਸੀ, ਉਹ ਲੈ ਗਏ ਨੇ। ਅਸੀਂ ਇੰਨੀ ਨਿਕੰਦ ਕਰਕੇ ਉੱਤੇ ਜਾਲੀ ਲਵਾ ਕੇ ਪਾਰਕ ਬਣਵਾਉਣਾ ਹੁਣ ਅਸੀਂ ਕਰਨਾ, ਸਰਪੰਚ ਨੂੰ ਅਸੀਂ ਕੁਛ ਨਹੀਂ ਕਰਨ ਦੇਣਾ। ਸਰਪੰਚਾਂ ਦਾ ਮੇਰੇ ਤੋਂ ਬਿਨਾਂ ਕਰ ਨਹੀਂ ਸਕਦੇ, ਉਹਦੇ ਕਾਰਨ ਇਹ ਜਿਹੜਾ ਨਾ ਸਾਰਾ ਵਿਕਾਸ ਇੱਥੇ ਹੋ ਗਿਆ ਜੀ।
ਜੀ।
ਤਾਂ ਉਹ ਜਿਹੜੇ ਐਮਐਲਏ ਸਾਹਿਬ ਨੇ, ਉਹ ਉਹਨਾਂ ਦੋ ਬੰਦਿਆਂ ਦੇ ਮਗਰ ਲਾ ਕੇ ਉਹ ਸਾਰਾ ਕੰਮ ਹੀ ਰੁਕ ਗਿਆ।
ਹਾਂਜੀ।
ਤਾਂ ਫਿਰ ਹੁਣ ਵੋਟ ਕਿਸੇ ਨੂੰ ਤਾਂ ਪਾਉਣੀ ਹੈ, ਮੈਨੂੰ ਤੁਸੀਂ ਇੱਕ ਮੋਹਰ ਲਾਓ ਕੋਈ ਵੀ।
ਪੁੱਛਾਂਗੇ ਤਾਂ ਹੈਗੇ ਨਾ, ਆਣ ਆ ਤੇ ਪੁੱਛਾਂਗੇ, ਫਿਰ ਡਿਸਾਈਡ ਕਰਾਂਗੇ ਵੀ ਕੀ ਕਰਦੇ ਆ।
ਇੱਕ ਆਖਰੀ ਸਵਾਲ ਮੈਂ ਤੁਹਾਨੂੰ, ਹੁਣ ਆਪਾਂ ਲੀਡਰਾਂ ਦੀ ਗੱਲ ਕਰਦੇ ਆਂ, ਬਹੁਤ ਸਾਰੇ ਲੀਡਰ ਦਲ ਬਦਲੂ ਹੁੰਦੇ ਨੇ, ਬਹੁਤ ਸਾਰੇ। ਹੁਣ ਰਵਨੀਤ ਬਿੱਟੂ ਭਾਜਪਾ 'ਚ ਚਲੇ ਗਏ, ਕੋਈ ਕਿੱਧਰੋਂ ਕਿੱਧਰ ਚਲ ਗਿਆ, ਇਹੋ ਜਿਹਾ ਹੋਇਆ। ਆਮ ਆਦਮੀ ਪਾਰਟੀ ਦੇ ਇੱਕ ਮੰਤਰੀ, ਇੱਕ ਵਿਧਾਇਕ ਭਾਜਪਾ 'ਚ ਚਲ ਗਏ। ਤਾਂ ਤਿੰਨ ਚਾਰ ਲੀਡਰਾਂ ਦਾ ਮੈਂ ਨਾਂ ਲੈਣਾ, ਦੱਸਿਓ ਕਿਹ ਤੋਂ ਉਮੀਦ ਆ? ਨਵਜੋਤ ਸਿੱਧੂ, ਸੁਖਪਾਲ ਖਹਿਰਾ, ਸੁਖਬੀਰ ਸਿੰਘ ਬਾਦਲ ਕੇ ਭਗਵੰਤ ਮਾਨ, ਕਿਹੜੇ ਤੁਹਾਨੂੰ ਲੱਗਦੇ? ਇਹਨਾਂ ਚਾਰਾਂ ਚੋਂ ਕਿਹੜਾ ਲੀਡਰ ਚੰਗਾ ਲੱਗਦਾ ਕਿਰਦਾਰ ਦਾ?
ਕਿਰਦਾਰ ਦਾ ਤਾਂ ਸੁਖਪਾਲ ਖਹਿਰਾ ਹੀ ਜੀ। ਜੇ ਦੂਜੇ ਪਾਸੇ ਵੇਖੇ ਸਾਰਿਆਂ ਨਾਲ ਚਰਨਜੀਤ ਚੰਨੀ, ਜਿੰਦਾ ਤੁਸੀਂ ਨਾਂ ਨਹੀਂ ਲਿਆ।
ਅੱਛਾ ਜੀ।
ਮੈਂ ਤਾਂ ਸਾਰਿਆਂ ਤੋਂ ਸੌ ਦੇ ਵਿੱਚੋਂ ਨੱਬੇ ਪਰਸੈਂਟ ਉਹਨੂੰ ਨੰਬਰ ਦਵਾਂਗਾ।
ਕੀ ਕਾਰਨ ਆ, ਫੈਨ ਕਿਉਂ ਤੁਸੀਂ ਤੇ ਕਿਉਂ ਚੰਗੇ ਲੱਗਦੇ?
ਬਸ ਉਹ ਜਿਹੜਾ ਗੱਲ ਉਹ ਮੂੰਹ ਤੇ ਕਹਿੰਦਾ ਸੀ, ਜੇ ਉਹਨੇ ਮੋਦੀ ਸਾਹਿਬ ਨਾਲ ਟੱਕਰ ਲਈ, ਉਹਨੇ ਉਹ ਵੀ ਉਹਨੇ ਇੱਕ ਤੇ ਜ਼ੋਰ ਤੇ ਲਈ, ਉਹਨੇ ਆਖਿਆ ਵੀ ਮੈਂ ਜਿਹੜਾ ਕੁਛ ਕਰਨਾ ਸੀ ਕਰਤਾ, ਹੁਣ ਤੁਸੀਂ ਜੋ ਮਰਨ ਮਰਜ਼ੀ ਦੇ ਦਿਓ। ਫੇਰ ਇਹਨਾਂ ਭਾਜਪਾ ਵਾਲਿਆਂ ਨੂੰ ਉਹਨੂੰ ਈਡੀ ਦਾ ਡਰ ਦਿੱਤਾ, ਸਭ ਕੁਝ ਦਿੱਤਾ, ਉਹਨੇ ਆਖਿਆ ਜੋ ਮਰਜ਼ੀ ਕਰਾ ਲਓ, ਮੈਂ ਜਿੱਤੇਗਾ, ਮੇਰਾ ਸਟੈਂਡ ਹੋ ਗਈ ਹੈ।
ਆ ਵੀ ਜਦੋਂ ਕਹਿੰਦੇ ਸੀ Punjab 'ਚ ਸਾਡੀ ਸੁਰੱਖਿਆ ਨੂੰ ਖਤਰਾ ਹੋ ਗਿਆ, ਤਾਂ ਚੰਨੀ ਸਾਹਿਬ ਨੇ ਕਿਹਾ ਸੀ ਵੀ ਕੋਈ ਖਤਰਾ ਨਹੀਂ ਸੀ, ਇਹੀ ਲੋਕ ਜਿਨ੍ਹਾਂ ਤੋਂ ਵੋਟਾਂ ਲੈਂਦੇ ਹੋ।
ਕੋਈ ਖਤਰਾ ਨਹੀਂ। ਹਾਂ।
ਇਹਨਾਂ ਇਲਜ਼ਾਮ ਲਾਇਆ ਸੀ ਉਹਦੇ ਤੇ, ਇੱਕ ਕਰੋੜ ਰੁਪਏ ਖਿਡਾਰੀ ਨੇ ਲਿਆ ਸੀ, ਉਹ ਕਿੱਥੇ ਖਿਡਾਰੀ?
ਆਮ ਆਦਮੀ ਪਾਰਟੀ ਨੂੰ ਦੋਸ਼ ਲਾਏ ਸੀ।
ਉਹ ਖਿਡਾਰੀ ਕਿੱਥੇ ਆ? ਇੱਥੋਂ ਪਤਾ ਲੱਗਦਾ ਨਾ ਵੀ ਜੇ ਉਹ ਸਾਫ਼ ਬੰਦਾ ਹੈ ਤੇ ਉਹ ਬੈਠਾ ਹੋਇਆ।
ਹੂੰ।
ਬਸ ਇਹ ਵਿੱਚ ਭਾਵੇਂ ਉਹ ਤਿੰਨ ਚਾਰ ਮਹੀਨੇ ਦਾ ਮੇਰੇ ਖਿਆਲ ਸੀ, ਪਰ ਉਹਨਾਂ ਕੋਈ ਜ਼ਿਆਦਾ ਕਿਸੇ ਲੀਡਰ ਨੂੰ
ਨਾ ਉਹ ਚੌਧਰ ਦਾ ਜ਼ਿਆਦਾ ਚਾਹਵਾਨ ਹੈ ਜੀ। ਵੀ ਉਹ ਇੱਕ ਸਿਰਫ ਨਾ ਉਹ ਸਾਈਡ ਤੇ ਹੋ ਕੇ ਬੈਠਾ ਹੈ, ਉਹ ਵੇਖਦਾ ਪਿਆ ਵੀ ਕੀ ਬਣਦਾ ਤੇ ਕੀ ਨਹੀਂ ਬਣਦਾ।
ਹੁਣ ਲੱਗਦਾ ਵੀ ਜੇ ਕਾਂਗਰਸ ਚੰਨੀ ਸਾਹਿਬ ਨੂੰ ਦੁਬਾਰਾ ਮੌਕਾ ਦਿੰਦੀ ਹੈ ਤਾਂ ਕਾਂਗਰਸ ਦੇ ਅ, ਅਸਾਰ ਵੱਧ ਸਕਦੇ ਆ?
ਮੇਰੇ ਖਿਆਲ ਤਾਂ ਵਧਣੇ ਚਾਹੀਦੇ। ਬਾਕੀ ਤਾਂ ਜਿਹੜੇ ਸਾਰੇ ਆਪ ਚ ਲੱਤਾਂ ਖਿੱਚਣ ਦੇ ਕਾਂਗਰਸ ਦੇ ਲੀਡਰ ਕੋਈ ਵੀ, ਤੇ ਇਹਦੇ ਹਿਸਾਬ ਨਾਲ ਮੇਰੇ ਖਿਆਲ ਤਾਂ ਵਧਣੇ ਚਾਹੀਦੇ ਜਿੰਨੇ ਇਹਦੇ ਕੰਮ ਸੀ
ਜੀ।
ਹਾਂਜੀ।
ਤਾਂ ਆਮ ਆਦਮੀ ਪਾਰਟੀ ਨੇ ਅ, ਦੋਸ਼ ਅ, ਬਹੁਤ ਲੀਡਰਾਂ ਉੱਤੇ ਲਾਏ ਸੀ, ਬਹੁਤ ਸਾਰੀਆਂ ਗੱਲਾਂ ਹੋਈਆਂ ਸੀ, ਜਿਵੇਂ ਤੁਸੀਂ ਕਿਹਾ ਕਿ ਚੰਨੀ ਹੋਣਾ ਉੱਤੇ ਵੀ ਦੋਸ਼ ਲਾਏ ਸੀ। ਤਾਂ ਯੂ ਟਰਨ ਵਾਲੀ ਸਰਕਾਰ ਕਿਹਾ ਜਾਂਦਾ, ਕਿਉਂ ਲੱਗਦਾ ਤੁਹਾਨੂੰ ਇਹ ਜਿਹਾ ਕਿਉਂ ਹੋ ਜਾਂਦਾ ਵੀ ਇੱਕ ਗੱਲ ਕਰ ਦੇਣੀ ਫਿਰ ਵਾਪਸ ਹੋ ਜਾਣੀ? ਬਿਕਰਮ ਮਜੀਠੀਆ ਕਹਿੰਦੇ ਵੀ ਮੇਰੇ ਤੇ ਤੁਸੀਂ ਅੱਜ ਝੂਠੇ ਪਰਚੇ ਪਾਉਂਦੇ ਹੋ, ਜਦੋਂ ਮੇਰਾ ਹੱਥ ਪਿਆ ਤਾਂ ਮੈਂ ਚੀਕਾਂ ਬਹੁਤ ਕਢਾਊਂ, ਚੀਂ ਚੀਂ ਕਰਕੇ ਉਹਨਾਂ ਨੇ ਬਿਆਨ ਦਿੱਤਾ ਇੱਕ। ਕਿਵੇਂ ਦੇਖਦੇ ਹੋ ਇਹ ਜੋ ਕੀ ਲੱਗਦਾ ਇਹਨਾਂ ਨਾਲ ਵੀ ਧੱਕੇ ਹੋ ਰਹੇ ਆ?
ਨਹੀਂ ਜੀ, ਇਹ ਤਾਂ ਗੱਲਾਂ ਗਲਤ ਨੇ ਜੀ। ਜਿਹੜੀ ਕੋਈ ਵੀ ਪਾਰਟੀ ਆਉਂਦੀ ਜੀ, ਇਹੋ ਜਿਹੇ ਕੰਮ ਕਰਨ ਦੀ ਬਜਾਏ ਵਿਕਾਸ ਦੇ ਕੰਮਾਂ ਵੱਲ ਧਿਆਨ ਦੇਣ। ਇਹ ਪਰਚਿਆਂ ਵਾਲੇ ਕੰਮ ਤਾਂ ਇਹ ਐਵੇਂ ਇੱਕ ਦੂਜੇ ਦੂਸ਼ਣਬਾਜ਼ੀਆਂ ਲਾਉਣੀਆਂ, ਇਹ ਤਾਂ ਇਹ ਤਾਂ ਇੱਕ ਦੂਜੇ ਦੇ ਜਿਵੇਂ ਨੌਂਦਰ ਭਾਜੀ ਲਾਉਣ ਵਾਲੀ ਗੱਲ ਹੈ ਜੀ, ਹੋਰ ਕੁਝ ਨਹੀਂ ਹੈਗਾ ਇਹਦੇ।
ਜਿਵੇਂ ਮਾਨ ਸਾਹਿਬ ਤਾਲਾ ਲੈ ਕੇ ਆ ਗਏ ਸੀ ਇੱਕ ਦਿਨ ਵਿਧਾਨ ਸਭਾ 'ਚ, ਪ੍ਰਤਾਪ ਬਾਜਵਾ ਨੂੰ ਕਹਿੰਦੇ ਸੀ ਬਹਿ ਜਾਓ ਬਹਿ ਜਾਓ, ਤੁਹਾਨੂੰ ਭੱਜਣ ਨਹੀਂ ਦੇਣਾ।
ਉਹ ਵੀ ਉਹਨਾਂ ਵਾਸਤੇ ਗੱਲ ਗਲਤ ਹੈ ਜੀ। ਜੇ ਮੈਂ ਤੁਹਾਨੂੰ ਕੋਈ ਸਵਾਲ ਪੁੱਛੂੰਗਾ, ਤੁਹਾਡਾ ਫਰਜ਼ ਹੈ ਉਹਦਾ ਜਵਾਬ ਦੇਣਾ।
ਜੀ।
ਤੁਹਾਨੂੰ ਚੌਧਰ ਮਿਲੀ Punjab ਦੀ, ਤੁਸੀਂ ਇੱਕ Punjab ਦੇ ਮੇਨ ਲੀਡਰ ਜੇ, Punjab ਦੇ ਮੁੱਦਿਆਂ ਨਾਲ ਜੇ ਕਿਸੇ ਨੇ ਚੁੱਕ ਲਿਆ ਤੇ ਉਹਦੇ 'ਚ ਤਾਲਾ ਲਾਉਣ ਵਾਲੀ ਕਿੱਡੀ ਗੱਲ ਹੈ ਜੀ। ਤੁਸੀਂ ਉਹਦਾ ਜਵਾਬ ਦਿਓ, ਜੇ ਉਹ ਵਾਕ ਆਊਟ ਕਰਨ ਤੇ ਫਿਰ ਇਹੋ ਜਿਹੀਆਂ ਗੱਲਾਂ ਕਰੋ ਤੁਸੀਂ।
ਜੀ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਤੁਹਾਡਾ ਕੀ ਨਾਮ ਹੈ?
ਸੁਖਦੇਵ ਸਿੰਘ ਜੀ।
ਕਿਹੜੀ ਪਾਰਟੀ ਤੋਂ ਖੁਸ਼ ਹੋ, ਤੁਹਾਨੂੰ ਲੱਗਦਾ ਕਿਹੜੀ ਪਾਰਟੀ ਤੋਂ ਉਮੀਦ?
ਸਾਰੀਆਂ ਪਾਰਟੀਆਂ ਚੜ੍ਹਦੀ ਕਲਾ ਹੈ, ਕੋਈ ਪਾਰਟੀ ਮਾੜੀ ਹੈਗੀ, ਅਸੀਂ ਮਾੜੇ ਆ।
ਅੱਛਾ ਜੀ।
ਹਾਂ, ਅਸੀਂ ਜਿਹੜੇ ਵੋਟਾਂ ਪਾ ਦਿੰਦੇ ਆ ਬਸ।
ਲੋਕ ਹੀ ਮਾੜੇ ਆ।
ਮੁੜ ਕੇ ਸਾਡੀ ਬਾਤ ਨਹੀਂ ਪੁੱਛਦੇ।
ਹੁਣ ਫਿਰ ਵੋਟ ਨਹੀਂ ਪਾਉਣੀ ਇਸ ਵਾਰੀ?
ਵੋਟ ਤਾਂ ਪਾਵਾਂਗੇ, ਪਰ ਮਾਰੀ ਦੇ ਵਾਲੀ ਗੱਲ ਹੈ, ਐਵੇਂ ਖੁ- ਖੁਸ਼ ਵਾਲੀ ਗੱਲ ਨਹੀਂ ਹੈਗੀ।
ਵੀ ਰੂਹ ਨਹੀਂ ਮੰਨਦੀ ਵੀ ਕਿਸੇ ਨੂੰ।
ਰੂਹ ਨਹੀਂ ਮੰਨਦੀ ਵੀ ਕਿਹੜੀ ਪਾਰਟੀ ਨੂੰ ਵੋਟ ਪਾਰਟੀ ਸਪੋਰਟ ਕਰਦੀ ਹੈ।
ਹਾਂ।
ਬਸ ਜੀ, ਚੜ੍ਹਦੀ ਕਲਾ ਜੀ।
ਫਿਰ ਵੀ ਕਿਹੜੀ ਪਾਰਟੀ ਦਾ ਟਰੈਕ ਰਿਕਾਰਡ ਤੁਹਾਨੂੰ ਚੰਗਾ ਲੱਗਦਾ, ਕਿਹੜੀ?
ਦੇਖਾਂਗੇ, ਜੇ ਜੇ ਜਿਹੜਾ ਆਵੇਗਾ ਉਹਦਾ ਵੇਖਾਂਗੇ, ਵਿਚਾਰ ਸੁਣਾਂਗੇ, ਫਿਰ ਉਹਦੇ ਤੇ ਬਹਿ ਕੇ ਅਮਲ ਕਰਾਂਗੇ, ਅਮਲ ਕਰਕੇ ਫਿਰ ਉਹਦਾ।
ਅੱਛਾ, ਇੱਕ ਗੱਲ ਆ, ਲੋਕਾਂ ਲੋਕਾਂ ਦੀ ਵੀ ਸੋਚ 'ਚ ਸਿਆਣੇ ਤਾਂ ਹੋਏ ਆ ਲੋਕ ਪਹਿਲਾਂ ਹਨਾ, ਪਹਿਲਾਂ ਦਾ- ਜਾਂ ਤਾਂ ਸਿੱਧੇ ਕਹਿ ਦਿੰਦੇ ਸੀ ਇਹਨੂੰ ਹੀ ਪਾਉਣੀ ਆ, ਇਹਨੂੰ ਹੀ ਪਾਉਣੀ ਆ। ਇਸ ਵਾਰ ਹੁਣ ਲੋਕ ਕਹਿੰਦੇ ਆ ਵੀ ਦੇਖਾਂਗੇ, ਪਹਿਲਾਂ ਸਾਰਿਆਂ ਨੂੰ ਸਵਾਲ ਕਰਾਂਗੇ।
ਪਰ ਹੁਣ ਤਾਂ ਉਹਨਾਂ ਦਾ ਆਪਦਾ ਹੁੰਦਾ ਸਾਰੇ ਹਰੇਕ ਹੀ। ਹੁਣ ਮੰਨ ਲਓ ਜੇ ਬੀਜੇਪੀ ਜਾਂਦਾ ਹੈ ਤੇ ਉਹ ਆਪਦਾ ਹੀ ਸਾਰਾ ਘਰ ਦਾ ਪਿੱਛੇ ਸੋਚ ਕੇ ਜਾਂਦਾ ਕਿ ਪੈਸਾ ਬਣਾਉਣ ਜਾਂਦੇ ਹਰੇਕ ਕੋਈ ਲੀਡਰ।
ਆ ਵੀ ਲੀਡਰ ਆਪਦੀ ਸੋਚਦੇ ਤਾਂ ਲੋਕ ਕਿਉਂ ਨਾ ਸੋਚਣ?
ਹਾਂਜੀ ਹਾਂਜੀ, ਹਰੇਕ।
ਡਰ ਇਹ ਵੀ ਲੱਗਦਾ ਵੀ ਆਪ ਮੈਂ ਹੁਣ ਇੱਥੇ ਕਹਿਦਾ ਵੀ ਮੈਂ ਇਸ ਪਾਰਟੀ ਦੇ ਲੀਡਰ ਨੂੰ ਵੋਟ ਪਾਵਾਂਗਾ, ਸਵੇਰੇ ਉਹ ਭਾਜਪਾ ਚ ਚਲਾ ਜਾ, ਮੈਂ ਹੀ ਕਰਾਂ।
ਅੱਛਾ, ਇਹ ਵੀ ਨਹੀਂ ਪਤਾ ਨਾ, ਦਾਲ ਹੀ ਬਦਲ ਜਾਂਦੇ ਆ।
ਮੈਂ ਮੰਨ ਕੇ ਚਲੋ ਇੱਕ ਪਾਰਟੀ ਨਾਲ ਸੰਬੰਧ ਰੱਖਣਾ, ਮੈਂ ਸੋਚਣਾ ਵੀ ਯਾਰ ਉਹ ਲੀਡਰ ਦੇ ਮੈਂ ਉੱਤੇ ਪੋ- ਵਧੀਆ ਕਰਕੇ ਪੋਸਟਰ ਬਣਾਵਾਂ, ਕੋਈ ਦਸ ਹਜ਼ਾਰ ਰੁਪਇਆ ਲਾਵਾਂ ਲਾਵਾਂ ਕੰਧਾਂ ਤੇ, ਤੇ ਸਵੇਰੇ ਮੇਰੇ ਪੋਸਟਰ ਵੀ ਕੰਮ ਨਹੀਂ ਆਉਂਦੇ।
ਅੱਛਾ, ਵੀ ਆਪਾਂ ਕਿਸੇ ਵਿੱਚ ਸਟੈਂਡ ਲੈ ਦਈਏ, ਉਹ ਦੂਜੇ ਦਿਨ ਪਾਰਟੀ ਬਦਲ।
ਹਾਲੇ ਪਤਾ ਨਹੀਂ ਨਾ, ਬੜੇ ਦਿਨ ਪਏ ਨੇ।
ਹੂੰ ਹੂੰ
ਤੁਹਾਨੂੰ ਸ਼ਾਇਦ ਪਤਾ ਹੋਏਗਾ, ਦਿਹਾਤੀ ਤੋਂ ਉਮੀਦਵਾਰ ਜਿਹੜੇ ਆਪ ਦੇ ਸੀ, ਉਹ ਟਿਕਟ ਲੈਣ ਤੋਂ ਬਾਅਦ ਦੂਜੀ ਪਾਰਟੀ ਚਲੇ ਗਏ।
ਜੀ ਜੀ।
ਤੇ ਹੁਣ ਵੋਟ, ਹਾਂ, ਤੇ ਜਿਹੜੇ ਰਿੰਕੂ ਜੀ ਆਏ ਸੀ ਹਨਾ, ਬਾਅਦ ਚ ਇਹਨਾਂ ਧੋ ਧੂ ਕੇ ਉਹਨੂੰ ਵਧੀਆ ਕਰ ਲਿਆ ਸੀ, ਹੁਣ ਫਿਰ ਉਹ ਮਾੜੇ ਹੋ ਗਏ।
ਵਾਸ਼ਿੰਗ ਮਸ਼ੀਨ ਤਾਂ ਹੀ ਕਹਿੰਦੇ। ਤਾਂ ਬਿਲਕੁਲ ਇਹ ਰਿਪੋਰਟ ਆ ਪਿੰਡ ਦੀ। ਕਮੈਂਟ ਸੈਕਸ਼ਨ 'ਚ ਜਿੰਨੀ ਵੀ ਚਰਚਾ ਹੋਈ ਆ, ਉਹਦੇ ਬਾਰੇ ਤੁਸੀਂ ਵੀ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖ ਸਕਦੇ ਹੋ। ਹੋਰਾਂ ਹਲਕਿਆਂ 'ਚ, ਹੋਰਾਂ ਪਿੰਡਾਂ ਤੋਂ ਵੀ ਗਰਾਊਂਡ ਰਿਪੋਰਟ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। Punjab ਦੀ ਸਿਆਸਤ ਉੱਤੇ ਖਾਸ ਐਪੀਸੋਡ, ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ। ਸਰਕਾਰਾਂ ਚੱਲਣ ਨਾ ਚੱਲਣ, ਸਾਡਾ ਚੈਨਲ ਚੱਲੇਗਾ, ਲੋਕਾਂ ਦੇ ਵਿਚਾਰ ਤੁਹਾਡੇ ਤੱਕ ਪਹੁੰਚਣਗੇ। ਕਮੈਂਟ ਸੈਕਸ਼ਨ 'ਚ ਵਿਚਾਰ ਰੱਖੋ। Browse Daily tv, Punjab Uncut ਦੋਨੋਂ ਚੈਨਲ Facebook, Insta, YouTube ਉੱਤੇ ਸਬਸਕ੍ਰਾਈਬ ਕਰੋ, ਲਾਈਕ ਕਰੋ। ਧੰਨਵਾਦ।